ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਹੜੇ ਕਿ ਵੱਖ-ਵੱਖ ਵਿਸ਼ਿਆਂ ਉੱਤੇ ਹਮੇਸ਼ਾ ਉਹ ਆਪਣੀ ਜਿਹੜੀ ਰਾਏ ਦਿੰਦੇ ਆ, ਉਹਦੇ ਤੇ ਕੋਈ ਨਾ ਕੋਈ ਵੱਡੇ ਪੱਧਰ ਉੱਤੇ ਮਾਮਲਾ ਅਸਰ ਅੰਦਾਜ਼ ਜ਼ਰੂਰ ਹੁੰਦਾ। ਖੈਰ, ਅੱਜ ਦੇ ਜਿਹੜੇ ਮਾਮਲੇ ਲੈ ਕੇ ਹਾਜ਼ਰ ਹਾਂ, ਸਭ ਤੋਂ ਪਹਿਲਾਂ ਡਾਕਟਰ ਸੇਖੋਂ ਸਾਹਿਬ, ਚੈਨਲ E-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਈ ਮਾਮਲੇ ਅੱਜ ਵੱਡੇ ਪੱਧਰ ਉੱਤੇ ਸਿਰ ਚੁੱਕ ਰਹੇ ਨੇ, ਖਾਸ ਕਰਕੇ ਦਿੱਲੀ ਜਿੱਤਣ ਮਗਰੋਂ ਭਾਜਪਾ ਦੇ ਹਲਕਿਆਂ ਦੇ ਵਿੱਚੋਂ ਜਾਂ ਕਹਿ ਲਈਏ ਕਿ ਸਿਆਸੀ ਹਲਕਿਆਂ ਦੇ ਵਿੱਚੋਂ ਇਹ ਗੱਲ ਵੱਡੇ ਪੱਧਰ ਉੱਤੇ ਉੱਭਰਨ ਲੱਗੀ ਹੈ ਕਿ ਭਾਜਪਾ ਦਾ ਅਗਲਾ ਮਿਸ਼ਨ Punjab ਤੇ ਨਾਲ ਬਿਹਾਰ ਹੈ। ਉਧਰ ਦਿੱਲੀ 'ਚ ਪੰਜ ਸਿੱਖ ਜਿੱਤੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਭਾਜਪਾ ਨਾਲ ਨੇ, ਮਨਜਿੰਦਰ ਸਿੰਘ ਸਿਰਸਾ ਜਿਹੜੇ ਵੱਡੇ ਆਗੂ ਨੇ। ਕੀ ਕਿਸੇ ਵੱਡੇ ਆਗੂ ਨੂੰ ਭਾਜਪਾ ਉੱਥੇ ਬਾਜ਼ਾਰ ਦੇ ਵਿੱਚ ਸ਼ਾਮਲ ਕਰੇਗੀ? ਕਿਉਂਕਿ ਭਾਜਪਾ ਦਾ ਇੱਕ ਮੁੱਦਾ ਆਪਣੇ ਪੱਧਰ ਉੱਤੇ ਰਾਜਸੀ, ਉਹਨਾਂ ਦਾ ਇੱਕ ਫੰਡਾ ਵੀ ਹੈ, ਮੈਥਡ ਵੀ ਹੈ ਕਿ ਡਿਪਟੀ ਮੁੱਖ ਮੰਤਰੀ ਕਈ ਰਾਜਾਂ ਦੇ ਵਿੱਚ ਪਿਛਲੇ ਸਮੇਂ ਉਹਨਾਂ ਨੇ ਜਿੱਥੇ ਉਹਨਾਂ ਦੀ ਸਰਕਾਰ ਸਥਾਪਿਤ ਹੋਈ, ਉਹਨਾਂ ਡਿਪਟੀ ਮੁੱਖ ਮੰਤਰੀ ਦਾ ਪਦ ਜਿਹੜਾ ਨਿਰਮਾਣ ਕੀਤਾ। ਦਿੱਲੀ ਦੇ ਵਿੱਚ ਇਹ ਕੁਰਸੀ ਜੇਕਰ ਨਿਰਮਾਣ ਕਰਦੇ ਆ ਤਾਂ ਕਿਸ ਦੇ ਹੱਥ ਆਏਗੀ? ਕਿਉਂਕਿ ਕਈ ਭਾਈਚਾਰੇ ਆ ਜਿਨ੍ਹਾਂ ਨੂੰ ਉਹਨਾਂ ਨੇ ਦਿੱਲੀ ਦੇ ਵਿੱਚ ਆਪਣੇ ਪੱਧਰ ਉੱਤੇ ਮਾਪਦੰਡ ਕਰਨਾ, ਜਿਨ੍ਹਾਂ ਦੇ ਵਿੱਚ ਪੂਰਵਾਂਚਲੀ ਹੈ, Punjabi ਭਾਈਚਾਰਾ ਹੈ, ਜਾਟ ਹੈ ਤੇ ਉੱਥੇ ਗੁੱਜਰ ਏਰੀਆ ਜਿਹੜਾ ਬਣਦਾ। ਖੈਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਗੈਰ ਕਾਨੂੰਨੀ ਪ੍ਰਵਾਸੀ ਭਾਰਤ ਲਿਆਂਦੇ ਜਾ ਰਹੇ ਹੈ, ਪਹਿਲਾ ਜਹਾਜ਼ ਆ ਗਿਆ, ਦੂਜਾ ਲੱਦਣ ਦੀ ਤਿਆਰੀ ਹੈ। ਅਜਿਹੇ ਦੌਰਾਨ ਉਹ ਅਗਲੇ ਸਮੇਂ ਅਗਲੇ ਦਿਨ ਹੀ ਅਮਰੀਕਾ ਦੀ ਫੇਰੀ ਉੱਤੇ ਹੈ। ਦੱਸਿਆ ਜਾਂਦਾ ਕਿ ਟਰੰਪ ਨਾਲ ਉਹਨਾਂ ਦੀ ਖਾਸ ਮਿਲਣੀ, ਅਜਿਹੇ ਸਾਰੇ ਮੁੱਦੇ। ਖੈਰ, ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਜਿਹੜੀ ਗੱਲ ਸਿਆਸੀ ਹਲਕਿਆਂ ਵੱਲੋਂ ਆ ਰਹੀ ਹੈ ਕਿ ਭਾਜਪਾ ਨੇ ਦਿੱਲੀ ਫਤਿਹ ਕਰਨ ਮਗਰੋਂ ਜਿਹੜਾ ਅਗਲਾ ਮਿਸ਼ਨ ਉਹ Punjab ਤੇ ਬਿਹਾਰ ਵੱਲ ਜਿਹੜਾ ਉਹ ਕੱਤ ਲਿਆ। ਜੀ ਡਾਕਟਰ ਸਾਹਿਬ।
ਤੇ ਕਰਨਗੇ, ਕਿਉਂ ਨਹੀਂ ਕਰਨਗੇ ਵੀ, ਉਹ ਤਾਂ ਇੰਨੀ ਜਿਸ ਤਰੀਕੇ ਨਾਲ ਉਹਨਾਂ ਨੂੰ ਉੱਥੇ ਜਿੱਤ ਮਿਲੀ ਆ। Punjab ਤਾਂ ਪਹਿਲੋਂ ਹੌਲੀ ਹੌਲੀ ਉਹਨਾਂ ਦੀ ਇੱਕ ਇੱਕ ਜਿਹਨੂੰ ਕਹਿੰਦੇ ਨਾ ਫਰਟਾਈਲ ਗਰਾਊਂਡ ਤਿਆਰ ਹੋ ਰਿਹਾ ਸੀਗਾ। ਜਿਸ ਤਰੀਕੇ ਨਾਲ ਹਾਸ਼ੀਏ ਵਾਲੇ ਪਾਸੇ ਵੱਲ ਗਏ ਆ, ਜਿਸ ਤਰੀਕੇ ਦੇ ਨਾਲ ਕਾਂਗਰਸ ਦਾ ਕੋਈ ਅਤਾ ਪਤਾ ਨਹੀਂ ਹੈ ਕਿ ਉਹਦਾ ਲੀਡਰ ਕੌਣ ਹੈਗਾ ਜਾਂ ਕੀ ਇੱਕ ਸੁਰ ਨਾਲ ਬੋਲਦੇ ਆ, ਜਾਂ ਅੱਧੀ ਕਾਂਗਰਸ ਤਾਂ ਬੀਜੇਪੀ ਵਾਲੇ ਪਾਸੇ ਚਲੀ ਗਈ ਆ, ਜਾਂ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਉੱਥੇ ਹੁਣ ਦਿੱਲੀ ਦੇ ਵਿੱਚ ਕਮਜ਼ੋਰ ਹੋਈ ਆ, ਜਾਂ ਜਿਸ ਤਰੀਕੇ ਨਾਲ ਤਾਂ ਆਪਾਂ ਵੀ ਦੇਖੀ ਵੀ ਆਮ ਆਦਮੀ ਪਾਰਟੀ ਨੂੰ ਸ਼ਹਿਰੀ ਹਲਕਿਆਂ ਦੇ ਵਿੱਚ, ਭਾਵੇਂ ਕਿ ਉਸ ਸਮੇਂ ਲੋਕਾਂ ਨੇ ਬੀਜੇਪੀ ਨੂੰ ਵੋਟਾਂ ਨਹੀਂ ਪਾਈਆਂ, ਪਰ ਸ਼ਹਿਰੀ ਹਲਕਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰੂਲਿੰਗ ਪਾਰਟੀ ਦੇ ਅਗੇਂਸਟ ਲੋਕੀ ਗਏ ਆ, ਜਦੋਂ ਕਾਂਗਰਸ ਨੂੰ ਉਹਨਾਂ ਨੇ ਵੋਟ ਪਾਈ ਸੀ, ਜਿੱਥੇ ਕਾਂਗਰਸ ਨੂੰ ਧਿਰ ਸਮਝਦੇ ਸੀਗੇ।
ਹੂੰ ਜੀ
ਤੇ ਇਹ ਗੱਲ ਤਾਂ ਬਹੁਤ ਕਲੀਅਰ ਹੈਗੀ ਆ ਕਿ ਇਸ ਵੇਲੇ ਅਗਲਾ ਜਿਹੜਾ ਮਿਸ਼ਨ ਹੈ ਉਹ ਵੀਹ ਸੌ ਸਤਾਈ ਜਿਹੜਾ ਉਹ ਬੀਜੇਪੀ ਲਈ Punjab ਬਹੁਤ ਕਲੀਅਰ ਆ। ਔਰ ਪੁਰਾਣੀਆਂ ਰਵਾਇਤੀ ਤਰੀਕਿਆਂ ਦੇ ਨਾਲ ਤੁਸੀਂ ਰਾਜਨੀਤੀ ਹੁਣ ਨਹੀਂ ਕਰ ਸਕਦੇ ਕਿ ਐਵੇਂ ਬਿਠਾਏ ਬੰਦੇ ਨੂੰ ਕਹਿ ਦੋ ਬਹੁਤ ਵੱਡਾ ਲੀਡਰ ਹੈਗਾ।
ਹੂੰ
ਲੋਕ ਦੇਖਦੇ ਆ, ਜਿਨ੍ਹਾਂ ਨੂੰ ਆਪਾਂ ਬਹੁਤ ਵੱਡਾ ਲੀਡਰ ਗਿਣਦੇ ਸੀ ਲੋਕੀ, ਜੇ ਲੋਕਾਂ ਦੀਆਂ ਨਜ਼ਰਾਂ ਦੇ ਜਾਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਖਰੇ ਨਹੀਂ ਉਤਰਦੇ, ਲੋਕੀ ਕੱਢ ਕੇ ਲਾਂਭੇ ਮਾਰ ਦਿੰਦੇ ਉਹਨੂੰ। ਤੋ ਇਸ ਕਰਕੇ ਬਹੁਤ ਕਲੀਅਰ ਹੈਗਾ ਕਿ ਬੀਜੇਪੀ ਜਿਹੜੀ ਆ Punjab ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਇੱਕ ਰਾਜਨੀਤਿਕ ਜਿਹੜੀ ਹੈਗੀ ਆ ਉਹ ਇਹ ਤਾਂ ਹੋਊਗਾ, ਸ਼ਕਤੀ ਉੱਭਰੂਗੀ। ਮੈਂ ਤਾਂ ਖੈਰ Punjab ਤੋਂ ਬਾਹਰ ਬੈਠਾ, ਪਰ ਮੈਨੂੰ ਇਹ ਲੱਗਾ ਕਿ ਪਹਿਲੀ ਵਾਰੀ ਹੋਇਆ ਕਿ ਲੋਕਾਂ ਨੇ ਬੀਜੇਪੀ ਦੀ ਜਿਹੜੀ ਉੱਥੇ ਵਿਕਟਰੀ ਹੈਗੀ ਉਹਨੂੰ ਸੈਲੀਬ੍ਰੇਟ, ਭਾਵੇਂ ਰੌਲਾ ਪਾ ਕੇ ਨਹੀਂ ਕੀਤਾ, ਪਰ ਸੈਲੀਬ੍ਰੇਸ਼ਨ ਹੋਈ ਆ, ਖੁਸ਼ੀ ਦੀ ਲਹਿਰ ਕਦੀ ਵੀ ਇਸ ਤਰੀਕੇ ਨਾਲ ਨਹੀਂ ਹੋਇਆ।
ਹੂੰ ਹਾਂਜੀ ਜੀ ਬਿਲਕੁਲ।
ਔਰ ਇਹ 'ਚ ਆਪਾਂ ਬੈਕਗ੍ਰਾਉਂਡ 'ਚ ਵੀ ਜਾਇਆ ਜਾਵੇ ਕਿ ਜਦੋਂ ਰਾਮ ਮੰਦਿਰ ਦਾ ਜਿਹੜਾ ਉਦਘਾਟਨ ਸੀਗਾ, ਉਦੋਂ ਵੀ Punjab ਦੇ ਵਿੱਚ ਵੱਡੀ ਪੱਧਰ ਦੇ ਵਿੱਚ ਤੁਸੀਂ ਦੇਖੋ ਕਿ ਉਹ ਸੈਲੀਬ੍ਰੇਸ਼ਨ ਹੋਈ ਸੀਗੀ ਘਰਾਂ ਦੇ ਵਿੱਚ, ਐਸਟੈਬਲਿਸ਼ਮੈਂਟ ਦੇ ਵਿੱਚ।
ਹੂੰ
ਤੋ ਇਸੇ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਹੌਲੀ ਹੌਲੀ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਸਰਕਾਰਾਂ, ਖਾਸ ਕਰਕੇ ਜਿਹੜੀ ਹੁਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਵਾ, ਕਿਸ ਤਰੀਕੇ ਹਰ ਫਰੰਟ ਦੇ ਉੱਤੇ ਫੇਲ ਹੋ ਰਹੀ ਆ ਔਰ ਕਿਸ ਤਰੀਕੇ ਨਾਲ ਮਤਲਬ ਉਹੀ ਕਿਹਾ ਜਾਵੇ ਕਿ ਹਾਈ ਕੋਰਟ ਤੋਂ ਇੱਕ ਐਫੀਡੇਵਿਟ ਦੇਣ ਦੇ ਉੱਤੋਂ ਵੀ ਤੁਸੀਂ ਕਿੰਨਾ ਖਰਚਾ ਆਪਣੀ ਜਿਹੜੀ ਮਸ਼ਹੂਰੀ ਤੇ ਕੀਤਾ ਵਾ, ਹੂੰ ਉਹਦੇ ਤੋਂ ਦੌੜਨ ਡਈ ਆ, ਤੁਹਾਡੇ ਮੁਲਾਜ਼ਮ ਹੈਗੇ ਆ, ਤੁਹਾਡੇ ਪੈਨਸ਼ਨਰ ਹੈਗੇ ਆ, ਕਿਸਾਨਾਂ ਦੇ ਨਾਲ ਰਕਮ ਬਹੁਤ ਵੱਡੀ ਠੱਗੀ ਹੋਈ।
ਹੂੰ ਜੀ
ਔਰ ਖਾਸ ਕਰਕੇ ਜਿਹੜੀਆਂ ਕੁਝ ਜਥੇਬੰਦੀਆਂ ਜਿਹੜੀਆਂ ਕਿਸਾਨਾਂ ਦੀਆਂ ਅਨਨੈਸੈਸਰੀ ਉੱਥੇ ਲੋਕਾਂ ਲਈ ਪ੍ਰੋਬਲਮ ਕ੍ਰੀਏਟ ਕਰ ਰਹੀਆਂ, ਮੇਰੇ ਖਿਆਲ ਉਹ ਤੇ ਬੀਜੇਪੀ ਨੂੰ ਬਹੁਤ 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 ਸੂਟ ਕਰ ਰਿਹਾ। ਇਹ ਤੁਸੀਂ ਰਾਹ ਵਾ, Punjab ਦਾ ਭੱਠਾ ਬਹਿਣ ਡਿਆ ਵਾ, ਤੁਸੀਂ ਆਪਣੀ ਜਿਹੜੀ ਹੈਗੀ ਆ ਜੋ ਵੀ ਤੁਹਾਡਾ ਕਹਿ ਦਈਏ ਟਿੰਡ ਚਕਾਨਾ ਪਾਈ ਬੈਠੇ, ਨਿਕਲਣਾ ਕੁਛ ਨੀ ਗਾ।
ਹੂੰ
ਹੁਣ ਚੌਦਾਂ ਤਰੀਕ ਕੱਢ ਦੇਣਗੇ, ਅਗਲੇ ਕਹਿਣਗੇ ਤੁਸੀਂ ਲਾਂਭੇ ਹੋ।
ਹੂੰ
ਗੇਮ ਇਹ ਸਾਰੀ ਇੱਕ ਬਸਾਤ ਵਸਾਈ ਗਈ ਆ ਜਿਹਦੇ ਵਿੱਚ ਹੌਲੀ ਹੌਲੀ ਸਾਰਿਆਂ ਨੂੰ ਲੈ ਰਹੇ ਆ। ਦੂਸਰੀ ਗੱਲ ਆ ਕਿ ਜਿਹੜੀ ਤੁਸੀਂ ਫਿਰ ਉਹ ਗੱਲ ਕਹੂੰਗਾ ਵੀ ਵੱਡਾ ਲੀਡਰ ਕੌਣ ਹੈ ਇੱਥੇ? ਕੀ ਇੱਥੇ ਅਕਾਲੀ ਦਲ ਦਾ ਕੋਈ ਵੱਡਾ ਲੀਡਰ ਹੈਗਾ? ਕੀ ਕੋਈ ਕਾਂਗਰਸ ਦਾ ਵੱਡਾ ਲੀਡਰ ਹੈ? ਵੱਡਾ ਲੀਡਰ ਉਹਦੇ ਉਹਦੀ ਉਹਦੀ ਧੜ ਤੋਂ ਨਾ ਵੇਖਿਆ ਜਾਵੇ ਕਿ ਉਹ ਬਹੁਤ ਵੱਡਾ ਉੱਚਾ ਚੌੜਾ ਵੱਡਾ ਲੀਡਰ ਹੈਗਾ, ਵੀ ਉਹਦਾ ਲੋਕਾਂ ਦੇ ਵਿੱਚ ਕਿੰਨੀ ਐਕਸੈਪਟੈਂਸ ਹੈਗੀ ਆ, ਉਹਦਾ ਰਾਜਨੀਤਿਕ ਕਿਰਦਾਰ ਕੀ ਆ। ਮੈਨੂੰ ਲੱਗਦਾ ਕਿ ਸਾਰੀਆਂ ਜਿਹੜੀਆਂ ਇਸ ਵੇਲੇ ਜਿਹੜੀਆਂ ਜਿਹੜੀਆਂ ਕਹਿੰਦੇ ਨਾ ਸੜਕਾਂ ਜਿਹੜੀਆਂ ਉਹ ਬੀਜੇਪੀ ਵਾਲੇ ਪਾਸੇ ਨੂੰ ਜਾਣਦੀਆਂ। ਆਮ ਆਦਮੀ ਪਾਰਟੀ ਦਿੱਲੀ ਚੋਂ ਖਤਮ ਆਲਮੋਸਟ, ਕਿਉਂਕਿ ਜਿਹੜੇ ਬਚੇ ਆ ਉਹ ਨਾ ਬਚੇ ਰਹਿਣ ਨਹੀਂ ਦੇਣੇ। ਔਰ ਸਿਰਸਾ ਸੁਣ ਰਿਹਾ ਸੀ, ਉਹ ਕਹਿੰਦੇ ਕੇਜਰੀਵਾਲ ਜੇਲ੍ਹ 'ਚ ਜਾਊਗਾ ਕਿਉਂਕਿ ਗਵਰਨਰ ਸਾਹਿਬ ਨੇ ਉਹਨਾਂ ਨੂੰ ਜਿਹੜੀ ਹੈਗੀ ਅਪਰੂਵਲ ਦੇ ਦਿੱਤੀ ਆ, ਉਹ ਵੀ ਹਾਰ ਗਏ ਆ।
ਹੂੰ
ਇੱਕ ਹੋਰ ਸਿਸੋਦੀਆ ਸੀ ਇਹਦਾ ਸੈਕੰਡ ਇਨ ਕਮਾਂਡ, ਜਿਹੜਾ ਆਪਣੇ ਆਪ 'ਚ ਬਹੁਤ ਜਿਹੜਾ ਲੱਗਦਾ ਕਿ ਸਮੇਂ ਸਟੇਟਸਮੈਨ ਉਹ ਬਿਹੇਵ ਕਰਦਾ ਸੀਗਾ ਜਾਂ ਐਰੋਗੈਂਟ ਵੀ ਸੀਗਾ ਉਹਦੀ ਆਪਣੀ ਉਹਦੀ ਬੋਲੀ ਦੇ ਵਿੱਚੋਂ ਕਰਕੇ। ਤੇ ਇੱਕ ਜਿਹੜਾ ਹੋਰ ਸੀ ਮੇਰੇ ਖਿਆਲ ਸਤਿੰਦਰ ਜੈਨ ਵੀ ਇਹਨਾਂ ਦਾ ਜਿਹੜਾ ਉਹ ਹਾਰ ਗਿਆ ਹੈ। ਇਹ ਤਾਂ ਜਿੱਦਾਂ ਨੇ ਕਿਹਾ ਹੈ ਕਿ ਇਹਨਾਂ ਨੂੰ ਤੇ ਭੇਜਣਗੇ ਉੱਥੇ, ਮਗਰ ਬਚਿਆ ਕੀ?
ਹੂੰ
ਰਹਿੰਦਾ ਖੁੰਦਾ Punjab ਬਚਿਆ। ਔਰ Punjab ਦੇ ਵਿੱਚ ਕੌਣ ਹੈ ਇਹਨਾਂ ਦਾ ਜਿਹੜਾ ਪਾਰਟੀ ਸੰਗਠਨ ਨੂੰ ਜੋੜ ਕੇ ਰੱਖੂਗਾ? ਔਰ ਮੈਨੂੰ ਤੇ ਇਹ ਵੀ ਲੱਗਦਾ ਕਿ ਹੁਣ ਬੀਜੇਪੀ ਦਾ ਇਹ ਤੋਂ ਪਹਿਲਾਂ ਇਹ ਹੋਊਗਾ ਕਿ ਜੇ Punjab ਦੀ ਜਿਹੜੀ ਸ਼ਰਾਬ ਨੀਤੀ ਜਦੋਂ ਕਿਹਾ ਗਿਆ ਸੀਗਾ ਕਿ ਸ਼ਾਇਦ ਉਹਦੇ ਵਿੱਚ ਵੀ ਦਿੱਲੀ ਵਾਲਿਆਂ ਦਾ ਜਿਹੜਾ ਹੈਗਾ ਸੀ ਬਣਾਉਣ ਦੇ ਵਿੱਚ ਹੱਥ ਸੀਗਾ ਜਾਂ ਉੱਥੇ ਕੋਈ ਸੱਦੇ ਗਏ ਸੀਗੇ, ਹੁਣ ਤਾਂ ਬਿਲਕੁਲ ਸਿੱਧਾ ਮੋਰਚਾ ਜਿਹੜਾ ਹੈਗਾ ਵਾ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਸਰਕਾਰ ਆ ਉਹਦੇ ਖਿਲਾਫ ਈਡੀ ਸੀਬੀਆਈ ਖੋਲੂਗੀ। ਕਾਂਗਰਸ ਵਾਲਿਆਂ ਨੂੰ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ।
ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਮੈਂ ਘੱਟੋ ਘੱਟ ਕਹਿੰਦਾ ਵੀ ਬਹੁਤ ਵੱਡੀ ਟ੍ਰੈਜਡੀ ਹੋਈ, ਬਹੁਤ ਵੱਡਾ ਦੁਖਾਂਤ ਆ।
ਹੂੰ
ਅਸਲ ਦੇ ਵਿੱਚ ਇਹ ਐਕਸਪੈਰੀਮੈਂਟ ਜਿਹੜਾ ਸੀਗਾ ਇੱਕ ਬਦਲਵੀਂ ਰਾਜਨੀਤੀ ਦਾ ਐਕਸਪੈਰੀਮੈਂਟ ਸੀਗਾ। ਇਹ ਸਿਰਫ ਇੱਥੇ ਕੇਜਰੀਵਾਲ ਦੀ ਹਾਰ ਨਹੀਂ ਹੋਈ, ਖਾਸ ਕਰਕੇ ਇਹ ਨਹੀਂ ਹੈਗਾ ਕਿ ਉਹ ਉਹ ਲੀਡਰ ਜਿਹੜਾ ਹੈਗਾ ਉਹ ਬਿਲਕੁਲ ਜ਼ੀਰੋ ਹੋ ਗਿਆ। ਅਸਲ ਦੇ ਵਿੱਚ ਉਸ ਵਿਚਾਰ ਦੀ ਹਾਰ ਹੋਈ ਹੈ ਜਿਹੜੀ ਉਸ ਸਮੇਂ ਦੇ ਵਿੱਚ ਬਾਰਾਂ ਤੇਰਾਂ ਦੇ ਵਿੱਚ ਲੱਖਾਂ ਕਰੋੜਾਂ ਲੋਕਾਂ ਨੇ ਇਹ ਉਹਨਾਂ ਦੇ ਦਿਮਾਗ ਦਾ ਹਿੱਸਾ ਬਣਿਆ ਸੀ ਕਿ ਅਸੀਂ ਰਵਾਇਤੀ ਪਾਰਟੀ ਤੋਂ ਹਟ ਕੇ ਬਦਲਵੀਂ ਰਾਜਨੀਤੀ ਲਿਆ ਸਕਦੇ। ਉਹ ਠੀਕ ਆ, ਕੇਜਰੀਵਾਲ ਬਹੁਤ ਵੱਡਾ ਗੁਨਾਹਗਾਰ ਇਹਦੇ ਵਿੱਚ, ਜਾਂ ਜਿਹੜੀ ਉਹਦੀ ਕੋਟਰੀ ਹੈਗੀ ਬਹੁਤ ਵੱਡੀ ਗੁਨਾਹਗਾਰ ਆ, ਕਿਉਂਕਿ ਇਹਨਾਂ ਨੇ ਉਹਨਾਂ ਲੋਕਾਂ ਦੇ ਨਾਲ ਦਗਾ ਕੀਤਾ ਸੀ ਜਿਹੜੇ ਲੋਕ ਜਿਹੜੇ ਸੀ ਇਸ ਵਿਚਾਰ ਨੂੰ ਉਭਾਰਨ ਦੇ ਵਿੱਚ ਜਿਹੜੇ ਸੀਗੇ ਉਹ ਅੱਗੇ ਆਏ ਸੀਗੇ। ਤੋ ਇਸ ਕਰਕੇ ਮੁਸ਼ਕਲਾਂ ਹੀ ਮੁਸ਼ਕਲਾਂ ਹੈਗੀਆਂ। ਬੀਜੇਪੀ ਜਿਹੜੀ ਹਰ ਕਿਸਮ ਦਾ ਰਿਸੋਰਸਸ ਹੈਗੇ, ਤੁਸੀਂ ਮਿਲਕੀਪੁਰ ਦੀ ਜਿਹੜੀ ਖਾਸ ਕਰਕੇ ਲੈ ਲਓ, ਤੁਸੀਂ ਕਿਸ ਤਰੀਕੇ ਨਾਲ ਇਲੈਕਸ਼ਨ ਲੜਦੇ ਆ, ਕਿੱਦਾਂ ਇਹਨਾਂ ਦਾ ਜਿਹੜਾ ਹੈਗੇ ਡਿਫਰੈਂਟ ਆਰਗੇਨਾਈਜੇਸ਼ਨਸ, ਆਰ ਐਸ ਐਸ ਹੈਗੀਆਂ, ਹੋਰ ਸਾਰੀਆਂ ਉਹ ਐਕਟੀਵੇਟ ਹੁੰਦੀਆਂ। Punjab ਦੇ ਵਿੱਚ ਆਰ ਐਸ ਐਸ ਬਹੁਤ ਪਾਵਰਫੁੱਲ ਆ। ਇਹ ਤਾਂ ਪਿਛਲੇ ਸਮੇਂ ਦੇ ਉੱਤੋਂ ਹੀ ਸਾਰੇ ਕੰਮ ਖਾਸ ਕਰਕੇ ਵਿੱਦਿਅਕ ਸੰਸਥਾਵਾਂ ਦੇ ਵਿੱਚ ਜਾਂ ਹੋਰਨਾਂ ਕੋਰ ਦੇ ਵਿੱਚ ਅਮਰਿੰਦਰ ਸਿੰਘ ਦੇ ਵੇਲੇ ਤੋਂ ਹੀ ਇਹਨਾਂ ਦੇ ਖਾਸ ਬੰਦੇ ਜਿਹੜੇ ਸੀਗੇ ਉੱਥੇ ਲੱਗਣੇ ਸ਼ੁਰੂ ਹੋ ਗਏ ਸੀ, ਬਾਅਦ ਦੇ ਵਿੱਚ ਵੀ ਉਸੇ ਤਰੀਕੇ ਨਾਲ ਲੱਗੀ ਜਾਣ ਡੇ। ਤਾਂ Punjab ਬਹੁਤ ਫਰਟਾਈਲ ਗਰਾਊਂਡ ਆ। ਦੂਸਰੀ ਗੱਲ, ਇਕੱਲੇ ਕਿਸਾਨਾਂ ਤੇ ਰਹੀ ਜਾਵਾਂਗੇ, ਕਿਸਾਨ ਕਿੰਨਾ ਕੁ ਚਿਰ ਲੜਾਈ ਲੜ ਲੈਣਗੇ?
ਹੂੰ ਜੀ
ਪੋਲੀਟੀਕਲ ਕਿਸਾਨ ਨਹੀਂ ਲੜ ਸਕਦੇ। ਹਰਿਆਣੇ 'ਚ ਕਿਸਾਨ ਹੈਗੇ ਸੀ, ਕਿੱਦਾਂ ਨੌਨ ਕਿਸਾਨ ਇਕੱਠੇ ਕਰ ਦਿੱਤੇ। Punjab ਦੇ ਵਿੱਚ ਹਿੰਦੂ ਭਾਈਚਾਰੇ ਦਾ ਨੰਬਰ ਵੀ ਹੈਗਾ, ਇਹਦੇ ਨਾਲ ਜਿਹੜਾ ਹੈਗਾ ਖਾਸ ਕਰਕੇ ਨੌਨ ਕਿਸਾਨੀ ਵੀ ਹੈਗੀ ਆ।
ਹੂੰ
ਦਲਿਤ ਭਾਈਚਾਰਾ ਕਿੰਨਾ ਵੱਡਾ ਹੈਗਾ। ਤਾਂ ਬੀਜੇਪੀ ਦੀ ਜਿਹੜੀ ਇਹ ਸਟ੍ਰੈਟਜੀ ਹੈਗੀ ਆ ਕਿ ਦਲਿਤ ਭਾਈਚਾਰੇ ਨੂੰ ਇਕੱਠਾ ਕਰ ਲਓ, ਔਰ ਜਿਹੜੀਆਂ ਖਾਸ ਕਰਕੇ ਕਿਸਾਨੀ ਕੁਝ ਨੂੰ ਛੱਡ ਕੇ ਦਸ, ਪੰਜ, ਵੀਹ ਪਰਸੈਂਟ ਨੂੰ ਛੱਡ ਕੇ ਬਾਕੀ ਕਿਸਾਨੀ ਨਾਮ ਦੀ ਕਿਸਾਨੀ ਆ। ਬਹੁਤ ਵੱਡੀ ਗਿਣਤੀ ਜ਼ਮੀਨਾਂ ਠੇਕੇ ਤੇ ਲੈਂਦੇ ਆ, ਹੈਂ, ਬਹੁਤ ਘੱਟ ਜੋਤਾਂ ਰਹਿ ਗਈਆਂ ਉਹਨਾਂ ਦੀਆਂ, ਆਈ ਚਲਾਈ ਵਾਲਾ ਪਾਸਾ ਹੀ ਹੁੰਦਾ।
ਹੂੰ
ਉਹ ਖੇਤੀ ਇਸ ਕਰਕੇ ਕਰਦੇ ਆ ਕਿ ਉਹਨਾਂ ਕੋਲ ਹੋਰ ਬਹੁਤ ਸਾਰੀਆਂ ਆਪਸ਼ਨਸ ਨਹੀਂ ਹੈਗੀਆਂ, ਬਹੁਤ ਸਾਰੀਆਂ ਓਪਰਚੁਨਿਟੀਜ਼ ਨਹੀਂ ਹੈਗੀਆਂ, ਬਾਕੀ ਤਾਂ ਸਾਰੇ ਖੇਤੀ ਤੋਂ ਬਾਹਰ ਹੋ ਗਏ। ਤੋ ਇਸ ਕਰਕੇ ਇਹ ਵੱਸ ਦੀ ਲੜਾਈ ਇਕੱਲੀ ਉਹਨਾਂ ਦੀ ਨਹੀਂ ਰਹਿ ਜਾਂਦੀ। ਬਾਕੀ ਤੇ ਬਹੁਤ ਵੱਡੀ ਗਿਣਤੀ ਹੁੰਦੀ ਤੁਹਾਡੇ ਸਾਡੇ ਵਰਗੇ, ਉਹ ਤਾਂ ਹਵਾ ਦਾ ਰੁੱਖ ਵੇਖ ਕੇ ਉਹ ਪਾਸੇ ਨੂੰ ਤੁਰ ਪੈਂਦੇ ਆ। ਤੇ ਇਹ ਮਿਹਨਤ ਲੱਗਦਾ ਸੀ ਵੀ ਕਿਤੇ ਇਹ ਨਾ ਹੋਵੇ ਕਿ ਜਿਹੜਾ ਵੀਹ ਸੌ ਬਾਈ ਦੇ ਵਿੱਚ ਜੋ ਆਮ ਆਦਮੀ ਪਾਰਟੀ ਨਾਲ ਹੋਇਆ ਸੀ, ਕੱਲ੍ਹ ਨੂੰ ਕਿਤੇ ਇਸੇ ਤਰੀਕੇ ਦਾ ਐਕਸਪੈਰੀਮੈਂਟ, ਕਿਉਂਕਿ ਦੂਸਰੀਆਂ ਪਾਰਟੀਆਂ ਫੇਲ ਹੋਈਆਂ।
ਹੂੰ
ਭਗਵੰਤ ਮਾਨ ਇਸ ਵੇਲੇ ਆਲਮੋਸਟ ਮਿਜ਼ਰੇਬਲ ਫੇਲਡ ਸਿਸਟਮ ਨੂੰ ਹੈਡ ਕਰ ਰਿਹਾ ਬਿਊਰੋਕਰੇਟਿਕ ਜਿਹੜੀ ਤਾਕਤ ਦੇ ਨਾਲ। ਪੋਲੀਟੀਕਲ ਵਿੰਗ ਇਹਦਾ ਬਿਲਕੁਲ ਆਲਮੋਸਟ ਜ਼ੀਰੋ ਹੈ, ਕਿਉਂਕਿ ਢਾਂਚਾ ਨਹੀਂ ਹੈ। ਔਰ ਜਿਸ ਤਰੀਕੇ ਨਾਲ ਲੋਕਾਂ ਨੇ ਇਹਨਾਂ ਨੂੰ ਹਿੰਟ ਦਿੱਤਾ ਸੀ ਆ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜਾਂ ਮਿਊਨਿਸਪਲ ਕਮੇਟੀ ਦੇ ਵਿੱਚ, ਉਹ ਤੇ ਕੰਧ ਤੇ ਲਿਖਿਆ ਹੈ। ਕਾਂਗਰਸ ਤਕੜੀ ਨਹੀਂ ਹੋ ਰਹੀ, ਕਾਂਗਰਸ ਦਾ ਕੋਈ ਮਾਈ ਬਾਪ ਨਹੀਂ ਬਣ ਰਿਹਾ। ਕਾਂਗਰਸ ਵੈਸੇ ਵੀ ਢਾਂਚਾਗਤ ਤੌਰ ਦੇ ਉੱਤੇ ਬੇਸ ਲੈਵਲ ਦੇ ਉੱਤੇ ਬਹੁਤ ਕਮਜ਼ੋਰ ਹੋ ਗਈ, ਬਹੁਤ ਵੱਡੀ ਗਿਣਤੀ 'ਚ ਲੋਕ ਬੀਜੇਪੀ ਚਲੇ ਗਏ। ਤਾਂ ਇਸ ਕਰਕੇ ਇਹ ਤੁਹਾਡੀ ਗੱਲ ਬਿਲਕੁਲ ਠੀਕ ਆ, ਬਿਹਾਰ ਬਿਲਕੁਲ ਠੀਕ, ਐਕਸਪੈਰੀਮੈਂਟ ਕਰਨਗੇ, ਉਹਦੇ ਵਿੱਚੋਂ ਇਸ ਕਿਸਮ ਦਾ ਕਰਨਗੇ ਜਿਹੜੀ ਧਿਰਾਂ ਉਹਨਾਂ ਨੂੰ ਪਿੱਛੇ ਲਾਉਣਗੇ, ਕਿਉਂਕਿ ਬੀਜੇਪੀ ਕੋਲ ਤਾਮ ਝਾਮ ਬਹੁਤ ਆ।
ਹੂੰ ਹੂੰ ਹੂੰ
ਮੀਡੀਆ ਉਸ ਤਰੀਕੇ ਨਾਲ ਰਿਸੋਰਸ ਵਾਲੀ ਗੱਲ ਵੀ ਹੈਗੀ ਆ, ਲੋਕਾਂ ਨੂੰ ਦੱਸਦੇ ਵੀ ਆ, ਭਾਵੇਂ ਸੜਕਾਂ ਲੋਕਾਂ ਦੇ ਪੈਸਿਆਂ ਨਾਲ ਬਣਦੀਆਂ, ਭਾਵੇਂ ਹੋਰ ਚੀਜ਼ਾਂ ਹੋ ਰਹੀਆਂ। ਇੱਕ ਇਮੇਜ ਵੀ ਆਉਂਦਾ ਕਿ ਇਸ ਸਮੇਂ ਦੇ ਵਿੱਚ ਮੈਂ ਹੁਣ ਜਿੱਥੇ ਮੈਂ ਬੈਠਾ ਇੱਥੇ, ਮੈਂ ਕੱਲ੍ਹ ਲੋਕਾਂ ਨਾਲ ਗੱਲ ਕਰ ਰਿਹਾ ਸੀ, ਇੱਥੇ ਲੋਕੀ ਉਸ ਚੀਜ਼ ਨੂੰ ਅਪਰੀਸ਼ੀਏਟ ਕਰਦੇ ਵੀ ਯਾਰ ਸਾਨੂੰ ਬਿਜਲੀ ਮਿਲ ਰਹੀ ਆ, ਅਠਾਰਾਂ ਤੋਂ ਵੀਹ ਫਾਰਮ ਸੈਕਟਰ ਨੂੰ ਬਿਜਲੀ ਮਿਲ ਰਹੀ ਆ, ਕਮਾਦ ਜਿਹੜਾ ਹੈਗਾ ਇੱਕ ਸਿਸਟਮ ਦੇ ਨਾਲ ਚੱਲ ਰਿਹਾ ਹੈ, ਲਾ
ਹੂੰ ਪਿੰਡ ਭਾਵ ਕਿ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੀ ਗੱਲ।
ਲਾ ਐਂਡ ਆਰਡਰ ਜਿਹੜਾ ਹੈਗਾ ਉਹ ਲੋਕੀ ਮਤਲਬ ਅੱਧੀ ਰਾਤ ਨੂੰ ਨਿਕਲ ਜੋ, ਮਤਲਬ ਜਿਹੜੇ ਈਵਨ ਇਹਦੇ ਕੱਟੜ ਵਿਰੋਧੀ ਵੀ ਹੈਗੇ ਉਹ ਵੀ ਕਹਿੰਦੇ ਯਾਰ ਘੱਟੋ ਘੱਟ ਇਹ ਤਾਂ ਹੈਗਾ ਨਾ, ਠੀਕ ਆ।
ਹੂੰ ਹੂੰ
ਵਪਾਰ ਨੂੰ ਧੱਕਾ ਲੱਗਾ, ਜਿਹੜੇ ਕੋਈ ਬਿਜ਼ਨਸਮੈਨ ਲੋਕ ਹੈਗੇ ਛੋਟੇ, ਉਹ ਕਹਿੰਦੇ ਆ ਵੀ ਸੈਂਟਰ ਗਵਰਨਮੈਂਟ ਦੀਆਂ ਪਾਲਿਸੀ ਨੂੰ, ਪਰ ਉਹ ਕਹਿੰਦੇ ਵੀ ਸਾਡੀ ਸਿਕਿਉਰਿਟੀ ਹੋਈ ਆ, ਸਾਨੂੰ ਡਰ ਕੋਈ ਨਹੀਂ। ਮੇਰਾ ਕਹਿਣ ਤੋਂ ਭਾਵ ਹੈਗਾ ਸੜਕਾਂ ਬਣ ਸਾਰੇ ਦੇਸ਼ 'ਚ ਹੀ ਬਣ ਰਹੀਆਂ, ਸਾਰਾ ਕੁਝ ਹੋ ਰਿਹਾ।
ਹੂੰ
ਜਿਸ ਤਰੀਕੇ ਨਾਲ ਝੋਨੇ ਦੀ ਉਠਾਈ ਹੋਈ ਇੱਥੇ Punjab ਦੇ ਵਿੱਚ, ਵਰਗਾ ਝੋਨਾ ਰੋਲ ਦਿੱਤਾ, ਇੱਥੇ ਲੋਕਾਂ ਨੂੰ ਪੁੱਛੀਦਾ ਕਹਿੰਦੇ ਨਹੀਂ ਸਾਡੇ ਚਲੋ ਜੋ ਉਹਨਾਂ ਦਾ ਖਰਚਾ ਪਾਣੀ ਹੁੰਦਾ ਦੂਸਰਾ ਉਹ ਉਹ ਲੈਂਦੇ, ਭਾਵੇਂ ਕਿ ਇੰਨਾ ਜ਼ਿਆਦਾ ਨਹੀਂ ਹੁੰਦਾ, ਪਰ ਸਾਰਾ ਕੁਝ ਹੈਗਾ ਉਹਦੇ ਵਿੱਚੋਂ।
ਹੂੰ
ਗਵਰਨੈਂਸ ਵਾਲਾ ਪਾਰਟ ਮੈਂ ਪਾਰਟ ਉਹ ਕਹਿੰਦਾ ਵਾਂ, ਉਹ ਉਹ ਉਹਦੇ ਵਿੱਚੋਂ ਹੈਗਾ।
ਜੀ ਜੀ
ਸਾਡੇ ਤੇ ਜਿਹੜੀ ਮਿਸ ਗਵਰਨੈਂਸ ਹੈਗੀ ਹੈ ਜਾਂ ਸਾਡੇ ਜਿਹੜਾ ਡਿਸਫੰਕਸ਼ਨਿੰਗ ਹੈਗੀ ਆ, ਇਤਬਾਰ ਹੀ ਕੋਈ ਨਹੀਂ।
ਹੂੰ
ਰਾਤ ਨੂੰ ਤੁਸੀਂ ਪਿੰਡ ਨਿਕਲੋ, ਵਾਪਸ ਮੁੜਦੇ ਕਿ ਨਹੀਂ ਮੁੜਦੇ, ਹਰ ਥਾਂ ਕੋਈ ਤੁਹਾਡੀ ਇੱਥੇ ਜਿਹੜੀ ਆ ਕਿਤੇ ਖੋਹ ਹੋ ਗਈ, ਕਿਤੇ ਕੁਛ ਹੋ ਗਿਆ, ਸ਼ਰੇਆਮ ਗੋਲੀਆਂ ਚੱਲਣੀਆਂ। ਤੇ ਮੇਰਾ ਕਹਿਣ ਤੋਂ ਭਾਵ ਹੈ ਹੁਣ ਇਸ ਲੋਕੀ ਉਹ ਚੀਜ਼ ਨੂੰ ਨਹੀਂ ਉਹਨਾਂ ਜ਼ਿਆਦਾ ਦੇਖਦੇ, ਵਿਚਾਰਧਾਰਾ ਵਾਲੀ ਲੜਾਈ ਆਲਮੋਸਟ ਖਤਮ ਹੋ ਗਈ ਆ।
ਹੂੰ
ਹੁਣ ਇਸ ਵੇਲੇ ਉਹ ਦੇਖਦੇ ਆ ਕਿ ਕਿਹੜੀ ਪਾਰਟੀ ਜਿਹੜੀ ਹੈਗੀ ਆ ਉਹ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਕਿ ਉਹਨਾਂ ਨੂੰ ਜਿਹੜਾ ਹੈਗਾ ਉਹਦੇ ਵਿੱਚੋਂ ਕੋਈ ਸੁੱਖ ਮਹਿਸੂਸ ਹੋ ਸਕਦਾ। ਕਾਂਗਰਸ ਨੇ ਲੋਕਾਂ ਨੂੰ ਕਿੰਨਾ ਕੁਝ ਦਿੱਤਾ, ਨਹੀਂ ਦਿੱਤਾ, ਹੁਣ ਕੀ ਦੇ ਰਹੇ ਆ। ਅਕਾਲੀ ਕਿੰਨਾ ਕੁ ਚਿਰ ਲੰਮਾ ਸਮਾਂ ਪੁਰਾਣੇ ਆਪਣੇ ਅਤੀਤ ਤੇ ਜੀਂਦੇ ਰਹਿਣਗੇ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਰਹਿਣਗੇ, ਜਾਂ ਜਿਹੜੀ ਖਾਸ ਕਰਕੇ ਫਰੀਡਮ ਸਟਰਗਲ ਦੇ ਵਿੱਚ ਗੱਲ ਨਹੀਂ ਹੈਗਾ, ਹੁਣ ਇਸ ਵੇਲੇ ਕੀ ਹੈਗਾ ਇਹਦੇ ਵਿੱਚੋਂ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਇਹ ਸਾਰਾ ਜਿਹੜਾ ਸਾਰਾ ਅਵੇਲੇਬਲ ਜਿਹੜੀ ਹੈਗੀ ਤੁਹਾਡੇ ਕੋਲ ਸਿਚੁਏਸ਼ਨ ਹੈਗੀ ਆ, ਉਹ ਚੋਂ ਲੱਗਦਾ ਕਿ ਬੀਜੇਪੀ ਨੂੰ ਬਹੁਤ ਵੱਡਾ ਹੌਸਲਾ ਹੋਇਆ। ਹਰਿਆਣੇ 'ਚ ਹੋਇਆ ਸੀਗਾ, ਮਹਾਰਾਸ਼ਟਰ ਦੇ ਵਿੱਚ ਕੀਤਾ ਉਹਨਾਂ ਨੇ, ਦਿੱਲੀ 'ਚ ਉਹਨਾਂ ਨੇ ਕਰਕੇ ਵਿਖਾਲ ਦਿੱਤਾ, ਵੱਡੀਆਂ ਵੱਡੇ ਜਿਹੜੇ ਤੋਪਾਂ ਸੀ ਉਹ ਢਾਹ ਦੀਆਂ। ਤੇ ਹੁਣ ਨੈਚੁਰਲੀ ਬਹੁਤ ਕਲੀਅਰ ਹੈਗਾ ਉਹ Punjab ਨੂੰ ਆਉਣਗੇ।
ਹੂੰ ਡਾਕਟਰ ਸਾਹਿਬ, ਇੱਥੇ ਸਵਾਲ ਹੈ ਕਿ ਬੀਜੇਪੀ ਦਾ ਕੀ ਮਿਸ਼ਨ ਆਪਾਂ ਇਕੱਲੇ ਤੌਰ ਤੇ ਮੰਨ ਸਕਦੇ ਹਾਂ ਵੀ ਇਕੱਲੇ ਆਉਣਗੇ, ਜੂਝਣਗੇ, ਇਕੱਲੇ ਲੜਨਗੇ, ਇਕੱਲਾ Punjab ਪ੍ਰਤੀ ਉਹਨਾਂ ਦਾ ਮਿਸ਼ਨ ਹੋਏਗਾ? ਕਿਉਂਕਿ ਬਿਹਾਰ ਦੀ ਗੱਲ ਕਰ ਲਈਏ, ਉੱਥੇ ਅੱਜ ਦੀ ਘੜੀ ਉਹਨਾਂ ਦਾ ਸਮਝੌਤਾ ਹੈ, ਕਿਉਂਕਿ ਬੀਜੇਪੀ ਦੇ ਐਮਪੀ ਹੈ ਦਰਜਨ ਤੋਂ ਵੱਧ, ਉਹ ਕੇਂਦਰ ਦੇ ਵਿੱਚ ਵੀ ਨੇ, ਭਾਈਵਾਲ ਤੇ ਰਹਿ। Punjab ਦਾ ਇੱਕ ਵੱਖਰਾ ਸਵਾਲ ਪੈਦਾ ਹੁੰਦਾ ਕਿ ਇਕੱਲੇ ਲੜਨਗੇ, ਕਿਉਂਕਿ ਇਸ ਤੋਂ ਪਹਿਲਾਂ ਤਿੰਨ ਟਰਮ ਉਹ ਅਕਾਲੀ ਦਲ ਦੇ ਨਾਲ ਉਹਨਾਂ ਨੇ ਰਾਜ ਭਾਗ Punjab ਦਾ ਸੰਭਾਲਿਆ। ਜੀ।
ਦੇਖੋ, ਰਾਜਨੀਤੀ 'ਚ ਕਦੀ ਕੋਈ ਸਮਝੌਤਾ ਪੱਕਾ ਨਹੀਂ ਹੁੰਦਾ, ਸਮਝੌਤੇ ਟੁੱਟਦੇ ਆ, ਸਮਝੌਤੇ ਬਣਦੇ ਆ।
ਜੀ
ਰਾਜਨੀਤੀ ਦੀ ਪਰਿਭਾਸ਼ਾ ਇਹ ਹੈਗੀ ਆ, ਨਾ ਕੋਈ ਪੱਕਾ ਦੁਸ਼ਮਣ ਹੁੰਦਾ, ਨਾ ਕੋਈ ਪੱਕਾ ਦੋਸਤ ਹੁੰਦਾ। ਬੀਜੇਪੀ ਨੇ ਆਪਣੇ ਪੈਰ ਬਹੁਤ ਚੰਗੀ ਤਰ੍ਹਾਂ ਵਿਛਾ ਲਏ ਆ। ਕਾਂਗਰਸ ਨੂੰ ਰਿਡੀਕਿਊਲ ਕਰਦੀ ਆ, ਕਾਂਗਰਸ ਨੂੰ ਹਰ ਵੇਲੇ ਹਰ ਰੋਜ਼ ਹਾਸੋ ਹੀਣੀ ਪਾਉਣ ਦੀ। ਕਾਂਗਰਸ ਦਾ ਅਨਫੋਰਚੂਨੇਟ ਪਾਰਟ ਇਹ ਆ ਵੀ ਨੈਸ਼ਨਲ ਲੀਡਰਸ਼ਿਪ ਤੇ ਲੜ ਰਹੀ ਹੈ, ਜਿਹੜਾ ਥੱਲੇ ਕਾਂਗਰਸ ਦਾ ਬਹੁਤ ਭੱਠਾ ਬੈਠਾ, ਚਾਹੇ ਉਹ ਪਿੰਡ ਪੱਧਰ ਦਾ ਹੈ, ਚਾਹੇ ਬਲਾਕ ਪੱਧਰ ਦਾ ਹੈ, ਚਾਹੇ ਜ਼ਿਲ੍ਹਾ ਪੱਧਰ ਦਾ ਹੈ, ਚਾਹੇ ਜਿਹੜੀ ਸਟੇਟ ਆਰਗੇਨਾਈਜੇਸ਼ਨ ਸਟਰਕਚਰ ਹੈ, ਜਿੱਥੇ ਤਗੜੇ ਹੈਗੇ, ਜਿੱਦਾਂ ਕਰਨਾਟਕਾ ਦੀ ਆਪਾਂ ਗੱਲ ਕਰ ਲਈਏ, ਉਹ ਤਗੜੇ ਆ। ਹੂੰ ਤੇਲੰਗਾਨਾ ਦੇ ਵਿੱਚ ਜਿੱਥੇ ਧੜਾ ਤਕੜੇ ਲੀਡਰ ਹੈਗੇ, ਉਹ ਉਹ ਲੜਦੇ ਆ, ਫਾਈਟ ਕਰਦੇ ਉਹਦੇ ਵਿੱਚੋਂ। ਅੱਜ ਬਾਕੀ ਹਰਿਆਣੇ ਦੀ ਐਗਜ਼ਾਮਪਲ ਤੁਸੀਂ ਦੇਖ ਲਓ, ਬਣੇ ਬਣਾਇਆ ਸਭ ਕੁਝ ਲੈਣਾ ਚਾਹੁੰਦੇ ਸੀ, ਉਹ ਨਹੀਂ ਹੋਇਆ ਉਹਦੇ ਵਿੱਚੋਂ। ਤਾਂ ਬੀਜੇਪੀ ਹੁਣ ਅਕਾਲੀ ਤਾਂ ਬਾਰਗੇਨਿੰਗ ਕਰ ਹੀ ਨਹੀਂ ਸਕਦੇ।
ਹੂੰ
ਅਕਾਲੀ ਜਿਹੜਾ ਹੈਗਾ, ਅਕਾਲੀਆਂ ਨੂੰ ਨਾਲ ਲੈ ਕੇ ਚੱਲਣਗੇ। ਬੀਜੇਪੀ ਦੀ ਹੁਣ ਬਹੁਤ ਵੱਡੀ ਇਹ ਸੋਚ ਹੋਊਗੀ, ਅਕਾਲੀ ਸਾਡੇ ਲਈ ਲਾਇਬਿਲਿਟੀ ਆ, ਕਿਉਂਕਿ ਅਕਾਲੀ ਅਜੇ ਜਿਹੜਾ ਬੈਗੇਜ ਹੈਗਾ ਨਾ, ਜਿਹੜਾ ਪੁਰਾਣਾ ਹੈ ਸੱਤ ਤੋਂ ਸਤਾਰਾਂ ਵਾਲਾ ਜਿਹੜਾ ਇਹਨਾਂ ਨੇ ਰਾਜ ਕੀਤਾ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਕੀਤਾ ਵਾ, ਉਹ ਬੈਗੇਜ ਨਾਲ ਚੱਲਣ ਡਿਆ ਉਹਦੇ ਵਿੱਚ।
ਹੂੰ ਜੀ
ਇਸ ਅਕਾਲੀਆਂ ਨੂੰ ਇਹ ਅਕਾਲੀ ਸੁੱਟਣਗੇ ਬਾਹਰ, ਜਿਹੜੇ ਉਹਦੇ ਨਾਲ ਆਉਣੇ ਚਾਹਣਗੇ ਇਹਨਾਂ ਦੀਆਂ ਲਿਸਟਾਂ ਦੇ ਉੱਤੇ, ਇਹਨਾਂ ਦੀਆਂ ਸ਼ਰਤਾਂ ਤੇ ਆ ਜਾਣਗੇ।
ਹੂੰ ਜੀ
ਸਾਡਾ ਮਨਜਿੰਦਰ ਸਿੰਘ ਸਿਰਸਾ ਕੌਣ ਸੀਗਾ? ਅਕਾਲੀ ਸੀ ਨਾ।
ਹੂੰ ਹੂੰ ਜੀ ਜੀ
ਇਹਨਾਂ ਦੀਆਂ ਸ਼ਰਤਾਂ ਦੇ ਉੱਤੇ ਨਾਲ ਆਇਆ, ਬਹੁਤ ਵੱਡਾ, ਸਭ ਤੋਂ ਮੇਰੇ ਖਿਆਲ ਅਮੀਰ ਹੈ ਜਿਹੜਾ ਲੀਡਰ ਹੈਗਾ ਪੋਲੀਟੀਕਲ ਲੀਡਰਾਂ ਦੇ ਵਿੱਚੋਂ ਇੱਕ ਹੈਗਾ ਦਿੱਲੀ ਦੇ ਵਿੱਚ, ਖਾਸ ਕਰਕੇ ਸਿੱਖਾਂ ਦੇ ਵਿੱਚ, ਇਹਨਾਂ ਦੇ ਨਾਲ ਆ ਗਿਆ।
ਹੂੰ ਹੂੰ
ਕਿਸ ਤਰੀਕੇ ਨਾਲ ਬੋਲੀ ਬਦਲੀ ਉਹਦੇ ਵਿੱਚੋਂ ਆਣ ਕੇ, ਹੁਣ ਉਹਨਾਂ ਦਾ ਬਹੁਤ ਪ੍ਰੋਮੀਨੈਂਟ ਲੀਡਰ ਬਣ ਗਿਆ ਉੱਥੇ ਆਣ ਕੇ। ਤਾਂ ਅਕਾਲੀ ਤਾਂ ਬਿਲਕੁਲ ਉਹਨਾਂ ਲਈ ਇਸ ਵੇਲੇ ਅਨਟੱਚੇਬਲ ਹੈ। ਪਹਿਲੋਂ ਹੀ ਅਕਾਲੀਆਂ ਨੂੰ ਤਾਂ ਪਹਿਲੋਂ ਕੀਤਾ ਕਿਸਮ ਦਾ ਕਿੱਦਾਂ ਡੀਮੋਰਲਾਈਜ਼ ਕੀਤਾ, ਕਿੱਡਾ ਵੱਡਾ ਖਲਾਰਾ ਪਾ ਦਿੱਤਾ।
ਹੂੰ ਹੂੰ
ਅੱਛਾ, ਬਾਬੇ ਡੇਰੇ ਪਹਿਲੋਂ ਬੀਜੇਪੀ ਉਹ ਉਹ ਤਕੜੇ ਧਿਰ ਨਾਲ ਜਾਣੇ ਹੁੰਦੇ, ਜਿਹੜੀ ਤਾਕਤ ਬਣਨੀ ਹੁੰਦੀ ਆ, ਹੈਂ, ਉਹ ਉਹਨਾਂ ਦੇ ਨਾਲ ਹੈਗੇ ਹੈਗੇ ਆ, ਇਸ ਕਰਕੇ ਉਹ ਨਹੀਂ ਨਾਲ ਲੈਣਗੇ। ਹੁਣ ਤਾਂ ਇਹ ਦੌੜ ਪੈਣੀ ਆ ਵੀ ਕਿਹੜਾ ਹੁਣੇ ਹੀ ਜਿਹੜਾ ਹੈਗਾ ਬੀਜੇਪੀ ਜਾ ਕੇ ਆਪਣੀ ਥੋੜੀ ਬਹੁਤੀ ਥਾਂ ਜਿਹੜੀ ਆ ਉਹ ਸੇਵ ਕਰ ਲਵੇ,
ਹੂੰ ਓਕੇ ਜੀ।
ਔਰ ਆਮ ਆਦਮੀ ਪਾਰਟੀ ਵੱਲੋਂ ਹੋਵੇ ਚਾਹੇ ਦੂਸਰੇ ਪਾਸੇ ਵੱਲੋਂ ਹੋਵੇ। ਹੁਣ ਤਾਂ ਬੀਜੇਪੀ ਨੂੰ ਆਪਣੇ ਗੇਟ ਬੰਦ ਇਸ ਕਰਕੇ ਕਰਨੇ ਪੈਣੇ ਆ ਵੀ ਅਸੀਂ ਇਹ ਬੈਗੇਜ ਨਾ ਲਈਏ, ਇਹ ਜਿਹੜੇ ਕਾਂਗਰਸੀ ਅਕਾਲੀ ਜਿਹੜੇ ਆ ਗਏ ਠੀਕ ਆ। ਦੂਸਰਾ ਹੈ ਕਿ ਬੀਜੇਪੀ ਜ਼ਰੂਰੀ ਨਹੀਂ ਵੀ ਤੁਸੀਂ ਉਹਨਾਂ ਟਿਕਟ ਆਪਣੀ ਮਰਜ਼ੀ ਨਾਲ ਦੇਣੀ ਆ, ਉਹ ਆਰਐਸਐਸ ਸਲਾਹ ਕਰਦੇ ਆ, ਉਹ ਹੋਰ ਜਥੇਬੰਦੀਆਂ ਸਲਾਹ ਕਰਦੇ ਆ, ਉਹ ਥੱਲੇ, ਮਤਲਬ ਕਹਿਣ ਤੋਂ ਭਾਵ ਹੈ ਕਿ ਆਰਗੇਨਾਈਜ਼ਡ ਨੈਟਵਰਕ ਹੈ।
ਹੂੰ ਹੂੰ ਜੀ
ਬੀਜੇਪੀ ਦੀ ਪਾਰਟੀ ਮਸ਼ੀਨਰੀ, ਚੋਣ ਮਸ਼ੀਨਰੀ ਤੇ ਜਿਹੜੀ ਧਨ ਮਸ਼ੀਨਰੀ ਹੈਗੀ ਆ, ਉਹ ਸਾਰਿਆਂ ਨਾਲੋਂ ਬਹੁਤ ਤਾਕਤਵਰ ਆ। ਤੇ ਜਦੋਂ ਤਾਕਤਵਰ ਹੁੰਦੀ ਆ ਤੇ ਫਿਰ ਉਹਦੇ ਵਿੱਚੋਂ ਤੁਸੀਂ ਦੇਖੋ ਕਿ ਜਦੋਂ ਚੋਣ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਆ, ਕੋਈ ਡੇਅਰ ਨਹੀਂ ਕਰ ਸਕਦਾ ਉਹਨੂੰ ਅਪੋਜ਼ ਕਰਨ ਵਾਸਤੇ। ਹੂੰ ਤੇ ਇਸ ਕਰਕੇ ਉਹ ਆਪਣੇ ਹਿਸਾਬ ਨਾਲ ਡਿਸਾਈਡ ਕਰਦੇ ਆ। ਉਸ ਡਿਸੀਜਨ ਦੇ ਵਿੱਚੋਂ ਕੋਈ ਪੰਥ ਵਾਲੀ ਗੱਲ ਨਹੀਂ ਹੁੰਦੀ, ਕੋਈ ਸਿੱਖ ਵਾਲੀ ਗੱਲ ਨਹੀਂ ਆਉਣੀ, ਕੋਈ ਹਿੰਦੂ ਵਾਲੀ ਗੱਲ ਨਹੀਂ ਆਉਣੀ। ਫਿਰ ਉਹਨਾਂ ਕਹਿਣਾ ਵੀ ਜਿੱਤਣਾ ਕਿੱਦਾਂ, ਉਹਨਾਂ ਦਾ ਮਕਸਦ ਹੁੰਦਾ ਵੀ ਸੀਟ ਅਸੀਂ ਕੱਢਣੀ ਆ, ਅਸੀਂ ਜਿੱਤਣੀ ਆ।
ਹੂੰ
ਇਸ ਕੈਲਕੂਲੇਸ਼ਨ ਦੇ ਵਿੱਚ ਬਹੁਤ ਵੱਡਾ ਪੈਰਾਫਰਨੀਡੀਆ ਹੈ, ਉਹ ਉਹਦੀ ਮਦਦ ਕਰਦਾ ਹੈ ਔਰ ਅਲਟੀਮੇਟਲੀ ਉਹ ਵਿਨਰ ਉਹਦੇ ਵਿੱਚੋਂ ਨਿਕਲਦੇ ਆ।
ਹੂੰ ਡਾਕਟਰ ਸਾਹਿਬ, ਆਪਾਂ ਦਿੱਲੀ ਦੀ ਗੱਲ ਕਰ ਰਹੇ ਸੀ, ਉੱਥੇ ਭਾਜਪਾ ਆ ਗਈ। ਖੈਰ ਉੱਥੇ ਮੁੱਖ ਮੰਤਰੀ ਪਦ ਫਿਲ ਹੋਣਾ ਹੀ ਇੱਕ ਦੋ ਚਾਰ ਦਿਨਾਂ ਨੂੰ, ਬਟ ਡਿਪਟੀ ਸੀਐਮ the we method ਹੈ ਭਾਜਪਾ ਦੇ ਗਲਿਆਰਿਆਂ ਦੇ ਵਿੱਚ ਕਈ ਥਾਵਾਂ ਪਿਛਲੇ ਸਮੇਂ ਇਹਨਾਂ ਨੇ ਡਿਪਟੀ ਸੀਐਮ ਵੀ ਬਣਾਏ। ਕਿਵੇਂ ਦੇਖਦੇ ਆ ਦਿੱਲੀ ਦੇ ਵਿੱਚ ਜੇਕਰ ਡਿਪਟੀ ਡਿਪਟੀ ਸੀਐਮ ਦਾ ਪਦ ਨਿਰਮਾਣ ਕਰਦੇ ਆ, ਭਾਰਦੇ ਆ, ਤਾਂ ਕੀ ਕਿਸੇ ਸਿੱਖ ਆਗੂ ਨੂੰ ਇਹ ਸੀਟ ਨਿਵਾਜੀ ਜਾ ਸਕਦੀ ਹੈ?
ਮੈਂ ਇਸ ਗੱਲ ਦੇ ਹਾਂ, ਸਿੱਖ ਨੌਨ ਸਿੱਖ ਦਾ ਕੋਈ ਹੁਣ ਮਕਸਦ ਹੀ ਨਹੀਂ ਰਹਿ ਗਿਆ। ਉਹ ਜਿਹੜੀ ਸਿੰਬੋਲਿਕ Politics ਸੀ ਨਾ ਵੀ ਉੱਥੇ ਤੁਸੀਂ ਸਿੱਖ ਬਣਾ ਦਿਓ ਤੇ Punjab ਦੇ ਸਿੱਖ ਤੁਹਾਨੂੰ ਵੋਟ ਪਾਉਣਗੇ, ਉਹ ਖਤਮ ਹੋ ਗਿਆ।
ਜੀ ਜੀ ਓਕੇ
ਅਸੀਂ ਆ ਜਿਹੜਾ ਹੈ ਕ੍ਰਾਸ ਕਰ ਚੁੱਕੇ ਹਾਂ।
ਹੂੰ ਓਕੇ ਜੀ
ਹੁਣ ਗੱਲ ਵਾ ਮੁੱਦਿਆਂ ਦੀ। ਦੂਸਰੀ ਗੱਲ ਹੈ, ਬੀਜੇਪੀ ਦਾ ਤੰਤਰ ਇਦਾਂ ਦਾ ਹੈਗਾ ਕਿ ਉੱਥੇ ਤੁਸੀਂ ਮੁੱਖ ਮੰਤਰੀ ਬਣਾ ਦਿਓ, ਮੰਤਰੀ ਬਣਾ ਦਿਓ, ਜਿਹਨੂੰ ਮਰਜ਼ੀ ਬਣਾ ਦਿਓ, ਚੱਲਣੀ ਸਾਰੀ ਉੱਥੇ ਆਰਗੇਨਾਈਜੇਸ਼ਨ ਦੀ ਆ।
ਹੂੰ ਹੂੰ ਓਕੇ।
ਚਾਹੇ ਉਹ RSS ਵਾਲੇ ਦੀ ਚੱਲਣੀ ਆ, ਚਾਹੇ ਪਾਰਟੀ ਦੇ ਵਿੱਚ ਚੱਲਣੀ ਆ, ਚਾਹੇ ਅਮਿਤ ਸ਼ਾਹ ਦੀ ਚੱਲਣੀ ਆ, ਚਾਹੇ ਮੋਦੀ ਸਾਹਿਬ ਦਾ ਜਿਹੜਾ ਹੈਗਾ ਉਹ ਹੈਗਾ ਇੱਕ ਪੈਟਰਨ ਬਣਿਆ ਪਿਆ ਹੈ। ਤੋ ਇਸ ਕਰਕੇ ਸਿੱਖ ਨੂੰ ਬਣਾ ਦੇਣ, ਮੁੱਖ ਮੰਤਰੀ ਵੀ ਬਣਾ ਦੇਣ, ਦੂਸਰੇ ਨੂੰ ਬਣਾ ਦੇਣ, ਉਹਦੇ ਨਾਲ ਇਹ ਨਹੀਂ ਵੀ ਉੱਥੇ ਮੁੱਖ ਮੰਤਰੀ ਸਿੱਖ ਨੂੰ ਬਣਾ ਦੇਣਗੇ, Punjab ਦੇ ਸਿੱਖ ਵੋਟਾਂ ਪਾ ਦੇਣਗੇ, ਜਾਂ ਉੱਥੇ ਹਿੰਦੂ ਨੂੰ ਬਣਾ ਦੇਣਗੇ, Punjab ਦੇ ਸਿੱਖ ਵੋਟਾਂ ਨਹੀਂ ਪਾਉਣਗੇ।
ਹੂੰ
ਉਹਨਾਂ ਨੇ ਆਪਣੀ ਕੈਲਕੂਲੇਸ਼ਨ ਵੇਖਣੀ ਆ, ਉਹਨਾਂ ਨੇ ਕਿਹੜਾ ਵੋਕਲ ਹੈਗਾ।
ਹੂੰ ਓਕੇ ਜੀ।
ਤੁਸੀਂ ਕਿਹਾ ਵੀ ਸਿੱਖ ਉਹਦੇ ਲੀਡਰ ਖਾਸ ਕਰਕੇ ਸਿਰਸਾ ਸਾਹਿਬ ਬਹੁਤ ਵੋਕਲ ਆ, ਬਹੁਤ ਖੁੱਲ੍ਹ ਕੇ ਗੱਲ ਕਰਦੇ ਆ, ਔਰ ਇਹ ਦਿੰਦੇ ਆ ਕਿ ਬਹੁਤ ਵੱਡੇ ਜਿਹੜੇ ਹੈਗੇ ਆ ਉਹ ਜਿਹੜੇ ਹੁਣ ਕਹਿੰਦੇ ਨਾ ਬਹਾਦਰ ਆ, ਹੂੰ ਪੋਲੀਟੀਕਲੀ ਬਹੁਤ ਉੱਚੀ ਆਵਾਜ਼ ਨਾਲ ਗੱਲ ਕਰਦੇ। ਉਹ ਜਦੋਂ ਬੀਜੇਪੀ ਦੇ ਅਗੇਂਸਟ ਵੀ ਸੀਗੇ, ਮੈਨੂੰ ਖੁਦ ਪਤਾ, ਮੈਂ ਉਹਨਾਂ ਦਿਨਾਂ 'ਚ ਇੱਥੇ ਸੀਗਾ ਤੇ ਇੱਥੋਂ ਜਦੋਂ ਕਿਸਾਨ ਮੋਰਚਾ ਲੱਗਾ ਸੀਗਾ ਤੇ ਇੱਥੇ ਸਾਡੇ ਦੇ ਉੱਤੇ ਇਹਨਾਂ ਨੇ ਕੁਝ ਕਿਸਾਨ ਜਿਹੜੇ ਉੱਥੋਂ ਉੱਤਰਾਖੰਡ ਚੋਂ ਆ ਰਹੇ ਸੀ ਰੋਕੇ ਸੀਗੇ, ਤੇ ਸਿਰਸਾ ਰਾਤ ਨੂੰ ਪਹੁੰਚ ਗਏ ਸੀ ਉੱਥੇ, ਰਾਤ ਰਾਤ ਪਹੁੰਚ ਗਏ ਸੀ ਇਹਨਾਂ ਨੇ ਆਣ ਕੇ।
ਜੀ ਜੀ। ਹੂੰ ਹੂੰ
ਉਦੋਂ ਬੀਜੇਪੀ ਸਰਕਾਰ ਸੀਗੀ, ਯੂਪੀ ਦਿੱਲੀ 'ਚ ਬੀਜੇਪੀ ਸੀ ਉਸ ਪਾਸੇ ਵਾਲੇ।
ਹੂੰ ਜੀ ਜੀ।
ਉਹ ਠੀਕ ਆ ਕਿ ਉਹ ਮੁੜ ਕੇ ਬੀਜੇਪੀ ਚਲੇ ਗਏ, ਕਈ ਕਾਰਨ ਹੋ ਸਕਦੇ ਆ ਉਹਦੇ, ਕਈ ਗੱਲਾਂ ਵੀ ਉੱਠੀਆਂ ਸੀਗੀਆਂ, ਪਰ ਉਹ ਕਿਉਂਕਿ ਬਹੁਤ ਤਕੜੇ ਜ਼ਿਮੀਂਦਾਰ ਵੀ ਹੈਗੇ ਆ, ਰਿਸੋਰਸਫੁਲ ਵੀ ਹੈਗੇ ਆ, ਵੋਕਲ ਵੀ ਹੈਗੇ ਆ, ਸਾਰਾ ਕੁਝ ਹੈਗਾ, ਤੋ ਇਸ ਕਰਕੇ ਇਹ ਬਹੁਤਾ ਫਰਕ ਨਹੀਂ ਪੈਂਦਾ।
ਹੂੰ ਹੂੰ
ਹਾਂ, ਉਹਨਾਂ ਨੂੰ ਇਸ ਕਰਕੇ ਬਣਾ ਲੈਣਗੇ ਕਿ ਜੇ ਉਹਨਾਂ ਨੇ ਜਿਹੜੀ ਖਾਸ ਕਰਕੇ ਜਿੱਦਾਂ ਹੁਣ ਕੇਜਰੀਵਾਲ ਸਾਹਿਬ ਦੇ ਸਾਹਮਣੇ ਬਿਲਕੁਲ ਉਹ ਬੋਲੇ ਆ ਵੀ ਇਹਨੂੰ ਜੇਲ੍ਹ ਜਾਣਾ ਪਊ, ਅਜੇ ਉਹਨਾਂ ਸਹੁੰ ਨਹੀਂ ਵੀ ਚੁੱਕੀ ਹੈ, ਜਾਂ ਅਜੇ ਉਹ ਬਲਕ ਅਜੇ ਉਹਨੇ ਮਤਲਬ ਇਹਦੀ ਐਮਐਲਏ ਦੀ ਸਹੁੰ ਵੀ ਨਹੀਂ ਚੁੱਕੀ, ਪਰ ਉਹ ਸਟੇਟਮੈਂਟ ਦੇ ਦਿੱਤੀ।
ਹੂੰ
ਬੀਜੇਪੀ ਨੂੰ ਇੱਦਾਂ ਦੇ ਵੀ ਲੋਕ ਚਾਹੀਦੇ ਆ ਨਾ ਜਿਹੜੇ ਦੂਸਰਿਆਂ ਨੂੰ ਬਹੁਤ ਬੁਲੀ ਵੀ ਕਰਨ, ਦੂਸਰਿਆਂ ਨੂੰ ਡਰਾਉਣ, ਜਾਂ ਕਈ ਇੱਦਾਂ ਦੇ ਵੀ ਹੁੰਦੇ ਆ।
ਹੂੰ
ਹੁਣ ਪ੍ਰਵੇਸ਼ ਵਰਮਾ ਸਾਹਿਬ ਵਰਗੇ ਤੇ ਅਨੁਰਾਗ ਠਾਕੁਰ ਵਰਗੇ, ਇਹਨਾਂ ਨੇ ਕਿਹੜੀ ਭਾਸ਼ਾ ਬੋਲੀ ਸੀਗੀ?
ਹੂੰ ਜੀ।
ਹੋਣਾ ਚਾਹੀਦਾ ਸੀ, ਇਹਦਾ ਚੱਲਦਾ ਸੀ, ਉਹਨੂੰ ਰਿਵਾਰਡ ਕਰਦੇ ਆ। ਬਦੂੜੀ ਨੇ ਕਿਹੜੀ ਭਾਸ਼ਾ ਬੋਲੀ ਸੀਗੀ? ਪਤਾ ਨਹੀਂ ਜਿੱਤਿਆ ਹਾਰਿਆ, ਮੈਨੂੰ ਬਹੁਤਾ ਪਤਾ ਨਹੀਂ।
ਹੂੰ ਹਾਰ ਗਏ, ਆਤਸ਼ੀ ਜਿੱਤ ਗਏ, ਬਿਲਕੁਲ ਜੀ।
ਕਾਲਕਾ ਜੀ ਤੋਂ ਮੇਰੇ ਗਿਆ ਉਹ ਆਸੀ ਜਿੱਤ ਗਈ ਉੱਥੋਂ, ਪਰ ਕਿਹੜੀ ਭਾਸ਼ਾ ਸੀਗੀ?
ਹਾਂਜੀ।
ਉਹ ਭਾਸ਼ਾ ਇਹ ਨਹੀਂ ਵੀ ਪਤਾ ਨਹੀਂ ਸੀ, ਜਾਣ ਬੁੱਝ ਕੇ ਪ੍ਰਿਯੰਕਾ ਗਾਂਧੀ ਨੂੰ ਉਹ 'ਚ ਲਿਆਂਦਾ ਗਿਆ ਸੀਗਾ।
ਹੂੰ
ਤੁਸੀਂ ਸੀਲਮਪੁਰ ਦੇ ਵੋਟਾਂ ਵਾਲੇ ਦਿਨ ਜਿਹੜਾ ਉੱਥੇ ਬੰਬਾਲ ਖੜਾ ਕੀਤਾ ਸੀ, ਉਹ ਜਾਣ ਬੁੱਝ ਕੇ ਲਿਆਂਦਾ ਗਿਆ। ਤਾਂ ਬੀਜੇਪੀ ਜਿਹੜੀ ਹੈਗੀ ਆ, ਜਿਹੜੀ ਜਿਹੜੀ ਰਾਜਨੀਤੀ ਦੀ ਖੇਡ ਵਾ, ਉਹਦੀਆਂ ਸਾਰੀਆਂ ਗੋਟੀਆਂ ਜਿਹੜੀਆਂ ਨਾ, ਉਹਨਾਂ ਨੂੰ ਖੇਡਣਾ ਉਹਨੂੰ ਆਉਂਦਾ ਵਾ, ਔਰ ਬਹੁਤ ਬਹੁਤ ਖੁੱਲ੍ਹ ਕੇ ਧੱਕੇ ਨਾਲ ਜਾਂ ਜਿੱਦਾਂ ਵੀ ਕਹੋ ਖੇਡਦੇ ਉਹਦੇ ਵਿੱਚ।
ਹੂੰ ਹੂੰ ਹੂੰ
ਤੁਸੀਂ ਦੇਖੋ ਬਜਟ ਸੈਸ਼ਨ ਦੇ ਵਿੱਚ ਬਾਰਾਂ ਲੱਖ ਦੀ ਐਗਜ਼ੈਂਪਸ਼ਨ ਦਿੱਤੀ ਗਈ ਆ, ਕੀ ਇਹ ਅਸਰ ਨਹੀਂ ਪਿਆ?
ਹੂੰ ਹੂੰ
ਸਿੱਧੇ ਤੌਰ ਤੇ ਅਸਰ ਪਿਆ, ਭਾਵੇਂ ਕਿ ਇਮੈਜੀਨੇਸ਼ਨ ਦੇ ਤੌਰ ਤੇ ਅਸਰ ਪਿਆ।
ਹੂੰ ਹੂੰ
ਵੇਖੋ ਜੀ ਕਿੱਡਾ ਵੱਡਾ ਫੈਸਲਾ ਕਰ ਦਿੱਤਾ। ਮਿਡਲ ਕਲਾਸ ਅਗਲੇ ਸਾਲ ਬਾਰਾਂ ਹੋਣੀ ਸੀ, ਉਹਨੇ ਕਿਹਾ ਯਾਰ ਇਹ ਇਹ ਤਾਂ ਬਹੁਤ ਵਧੀਆ ਗੱਲ ਹੈ, ਮੇਰੇ ਲਈ ਤਾਂ ਬਹੁਤ ਵਧੀਆ ਗੱਲ ਕੀਤਾ।
ਹੂੰ
ਕਿਸੇ ਇਲੈਕਸ਼ਨ ਕਮਿਸ਼ਨ ਨੇ ਕੁਛ ਨਹੀਂ ਕੀਤਾ। ਕੋਈ ਮਰਿਆਦਾ ਵਾਲੀ ਗੱਲ ਨਹੀਂ ਹੈ, ਮਰਿਆਦਾ ਨਹੀਂ ਇਹਨਾਂ ਵਾਸਤੇ, ਨਾ ਸੰਵਿਧਾਨਕ ਮਰਿਆਦਾ ਹੈਗੀ ਆ, ਨਾ ਰਾਜਨੀਤਿਕ ਮਰਿਆਦਾ ਹੈਗੀ ਆ, ਜਾਂ ਨੈਤਿਕ ਮਰਿਆਦਾ ਹੈਗੀ ਆ।
ਹੂੰ
ਇਹਨਾਂ ਦੀ ਸਿਰਫ ਸਿਰਫ ਤਾਕਤ ਨੂੰ ਆਪਣੇ ਹੱਥ ਵਿੱਚ ਲੈਣਾ। ਜਿਹੜਾ ਵੀ ਤਰੀਕਾ ਰਾਜਨੀਤੀ 'ਚ ਕਹਿੰਦੇ ਹੁੰਦੇ ਆ ਨਾ, ਸਭ ਕੁਝ ਮਾਫ ਆ, ਲਵ ਵਾਰ ਐਂਡ Politics, ਤੋਂ ਬਾਕੀ ਤਾਂ ਗੱਲਾਂ ਛੱਡ ਦਈਏ, ਸਭ ਕੁਝ ਮਾਫ ਹੈਗਾ। ਜੋ ਵੀ ਇਹਨਾਂ ਨੇ ਕਰਨਾ ਹੁੰਦਾ ਉਹ ਆਪਣੇ ਤਰੀਕੇ ਨਾਲ ਕਰਦੇ ਆ, ਤਾਕਤ ਨੂੰ ਲੈਂਦੇ ਆ। ਪਰ ਇਹ ਬਹੁਤਾ ਲੰਮਾ ਸਮਾਂ ਕਿ ਨਹੀਂ ਚੱਲਦਾ, ਇਹ ਵੀ ਗੱਲ ਹੈਗੀ ਆ।
ਹੂੰ ਓਕੇ ਜੀ ਜੀ।
ਲੱਗਦਾ ਹੈ ਕਿ ਬਹੁਤ ਅੱਗੇ ਵਧ ਰਹੇ ਆ। ਉਹੀ ਗੱਲ ਹੈ ਕਿ ਵਾਇਬਲ ਆਲਟਰਨੇਟਿਵ ਮਿਲ ਜਾਵੇ। ਇੱਕ ਗੱਲ ਬੜੀ ਕਲੀਅਰ ਆ, ਜੇ ਅੱਜ ਹੀ ਕਾਂਗਰਸ ਨੂੰ ਕੋਈ ਉੱਥੇ ਤਕੜਾ ਲੀਡਰ Punjab ਦੇ ਵਿੱਚ ਮਿਲ ਜਾਵੇ।
ਖਾਸ ਕਰਕੇ ਜਿਹੜਾ ਵੋਕਲ ਹੈ, ਜਿਹੜਾ ਕਨਫਰੰਟ ਕਰਦਾ ਹੈ, ਜਿਹੜਾ ਜੇਲ੍ਹ ਜਾਣ ਤੋਂ ਨਹੀਂ ਡਰਦਾ ਹੈ, ਹੈਂ ਜਿਹੜਾ ਆਮ ਲੋਕਾਂ ਦੇ ਵਿੱਚ ਬਹਿ ਕੇ ਗੱਲ ਕਰਦਾ ਹੈ, ਜਿਹੜਾ ਮਾਸ ਨੂੰ ਮੋਬਿਲਾਈਜ਼ ਕਰ ਸਕਦਾ, ਜਿਹੜਾ ਮੁੱਦਿਆਂ ਦੇ ਉੱਤੇ ਡਾਇਰੈਕਟਲੀ ਕਨਫਰੰਟ ਕਰੇ।
ਹੂੰ ਜੀ।
ਆਮ ਆਦਮੀ ਪਾਰਟੀ ਤੋਂ ਤਾਂ ਆਸ ਨਹੀਂ ਰੱਖ ਸਕਦੇ।
ਹੂੰ
ਕਾਂਗਰਸ ਪੋਲੀਟੀਕਲ ਰੈਲੇਵੈਂਟ ਹੋ ਸਕਦੀ ਆ, ਪਰ ਕਾਂਗਰਸ ਦੇ ਵਿੱਚ ਦੇਖੋ ਕਿ ਹਰਿਆਣੇ ਦੇ ਵਿੱਚ ਅਜੇ ਆਪੋਜੀਸ਼ਨ ਦਾ ਲੀਡਰ ਹੀ ਨਹੀਂ ਚੁਣਿਆ ਗਿਆ, ਕਿੰਨੇ ਮਹੀਨੇ ਹੋ ਗਏ ਆ, ਉਹਨਾਂ ਸੌ ਦਿਨ ਵੀ ਮਨਾ ਲਿਆ, ਸੌ ਦਿਨ ਦੀ ਅਚੀਵਮੈਂਟ ਵੀ ਕਰਤੀਆਂ, ਤੇ ਇੱਥੇ ਅਜੇ ਵੀ ਸ਼ਾਇਦ ਹੁੱਡਾ ਸਾਹਿਬ ਉਸੇ ਕੋਠੀ 'ਚ ਰਹਿਣ ਡਏ ਆ।
ਜੀ। ਹੂੰ
ਕਾਂਗਰਸ ਦੀ ਸਮੱਸਿਆ ਇਹ ਹੈਗੀ ਆ, ਇਹ ਨਹੀਂ ਵੀ ਲੋਕੀ ਕਾਂਗਰਸ ਦੇ ਨਾਲ ਨਹੀਂ ਹੈ ਜਾਂ ਬੀਜੇਪੀ, ਤੁਹਾਨੂੰ ਧਿਰ ਤਾਂ ਦਿਸੇ ਕੋਈ ਅਗਲੇ ਪਾਸੇ, ਜਿੱਥੇ ਜਿੱਥੇ ਸਿੱਧੀ ਆ ਲੋਕੀ ਨਾਲ ਖੜੇ ਹੋ ਜਾਂਦੇ ਆ।
ਹੂੰ ਹੂੰ ਜੀ। ਹੂੰ ਹੂੰ
ਪਰ ਦੂਸਰੀ ਗੱਲ ਹੈ ਵੀ ਕਾਂਗਰਸ ਲੀਡਰਾਂ ਦੇ ਵਿੱਚ ਬੀਜੇਪੀ 'ਚ ਬਹੁਤਾ ਫਰਕ ਤਾਂ ਹੈ ਨਹੀਂਗਾ, ਪਹਿਲਾਂ ਵੀ ਫਰਕ ਨਹੀਂ ਸੀਗਾ, ਵਿਚਾਰਧਾਰਾ ਵੀ ਇੱਕੋ ਹੀ ਹੈਗੀ ਆ, ਹਿੰਦੂਤਵ ਵੀ ਤਕਰੀਬਨ ਉਸੇ ਕਿਸਮ ਦਾ ਹੀ ਚੱਲਦਾ ਰਿਹਾ, ਸੌਫਟ ਹੋ ਜਾਂਦਾ ਦੂਸਰਾ ਹੋ ਜਾਂਦਾ ਸੀਗਾ, ਤੇ ਬਾਕੀ ਹੋਰ ਵੀ ਜੋ ਕਾਰੋਬਾਰ ਵੀ ਸਾਰਾ ਉਹੀ ਹੈਗਾ। ਬੀਜੇਪੀ ਦੇ ਵਿੱਚ ਡਿਸਿਪਲਨ ਜ਼ਿਆਦਾ ਹੈਗਾ, ਤੁਸੀਂ ਬਾਹਰ ਕੱਢ ਦਿੱਤੇ ਜਾਂਦੇ ਜੋ, ਜ਼ੀਰੋ ਕਰ ਦਿੱਤੇ ਜਾਂਦੇ ਜੋ।
ਹੂੰ
ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਸੀਗਾ ਔਰ ਤੁਸੀਂ ਦੇਖੋ ਰਾਜਸਥਾਨ ਦੇ ਮੁੱਖ ਮੰਤਰੀ ਨੂੰ ਪਰਚੀ ਫੜਾਤੀ, ਉਹ ਉਹ ਹੈਰਾਨ ਸੀ।
ਹੂੰ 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 ਜੀ ਬਿਲਕੁਲ।
ਉਹ ਤੁਸੀਂ ਮੋਹਨ ਲਾਲ ਜੀ ਦਾ ਨਾਂ ਆ ਗਿਆ ਵਿੱਚ, ਉੱਥੇ ਥੋੜਾ ਇਸ ਕਿਸਮ ਦਾ ਹੈਗਾ।
ਹੂੰ ਹੂੰ ਡਾਕਟਰ ਸਾਹਿਬ, ਆਪਾਂ ਜਿਵੇਂ ਗੈਰ ਕਾਨੂੰਨੀ ਪ੍ਰਵਾਸ ਦਾ ਮੁੱਦਾ ਇੰਨੇ ਦਿਨੀ ਵੱਡੇ ਪੱਧਰ ਉੱਤੇ ਭਖਿਆ ਹੋਇਆ, ਇੱਕ ਜਹਾਜ਼ ਆ ਗਿਆ ਤੇ ਦੂਜਾ ਲੱਦਣ ਨੂੰ ਫਿਰਦੇ ਨੇ ਅਮਰੀਕਾ ਵਾਲੇ। ਇਸ ਦੌਰਾਨ ਪ੍ਰਧਾਨ ਮੰਤਰੀ ਅਮਰੀਕਾ ਦੀ ਫੇਰੀ ਉੱਤੇ ਹੋਣਗੇ ਅਗਲੇ ਦਿਨਾਂ ਦੇ ਵਿੱਚ, ਤੇ ਸ਼ਾਇਦ ਦੱਸਿਆ ਜਾ ਰਿਹਾ ਕਿ ਟਰੰਪ ਨਾਲ ਵੀ ਗੱਲਬਾਤ ਹੋਏਗੀ। ਇਸ ਮਾਮਲੇ ਨੂੰ ਕਿਵੇਂ ਛੋਟਾ ਜਿਹਾ ਸੰਖੇਪ ਜੇਕਰ ਆਪਾਂ ਰੱਖ ਸਕੋ?
ਕੋਈ ਸੰਖੇਪ ਨਹੀਂ ਮਿਲਦਾ, ਟਰੰਪ ਨੇ ਕੁਛ ਨਹੀਂ, ਗੱਲ ਨਹੀਂ ਕਰਨੀ, ਕੀ ਗੱਲ ਕਹਿਣਗੇ ਵੀ ਇਲੀਗਲ ਸਾਡੇ ਜਿਹੜੇ ਲੋਕ ਹੈਗੇ ਉਹਨੂੰ ਰੱਖ ਲਓ ਤੁਸੀਂ, ਕਦੀ ਨਹੀਂ ਇੱਦਾਂ ਹੁੰਦਾ ਹੁੰਦਾ, ਬਿਲਕੁਲ ਇੱਦਾਂ ਨਹੀਂ ਹੁੰਦਾ।
ਹੂੰ ਜੀ।
ਉਹਨਾਂ ਦਾ ਆਪਣਾ ਕਾਨੂੰਨ ਆ, ਕੱਲ੍ਹ ਉਹ ਤੁਹਾਡੇ ਕਹਿਣਗੇ ਵੀ ਤੁਹਾਡੇ ਕੋਲ ਰੋਹਿੰਗੀਆ ਆਏ, ਤੇ ਇੱਦਾਂ ਨਹੀਂ ਹੁੰਦਾ। ਜਿਹੜੀ ਬਾਈਲੈਟਰਲ ਰਿਲੇਸ਼ਨਸ਼ਿਪ ਹੁੰਦਾ, ਜਿਹੜੀ ਇੰਟਰਨੈਸ਼ਨਲ ਡਿਪਲੋਮੇਸੀ ਹੁੰਦੀ ਆ, ਉਹਦਾ ਇੱਕ ਕੋਰ ਏਜੰਡਾ ਤੈਅ ਹੁੰਦਾ ਵਾ। ਇਹ ਮੁੱਦੇ ਤੇ ਗੱਲ ਹੋ ਗਈ, ਉਹ ਟ੍ਰੇਡ ਆ।
ਹੂੰ
ਟਰੰਪ ਨੂੰ ਸਿਵਾਏ ਟ੍ਰੇਡ ਤੋਂ ਹੋਰ ਕੁਝ ਨਹੀਂ ਚਾਹੀਦਾ।
ਹੂੰ ਓਕੇ।
ਕਿਹੜੀਆਂ ਕੰਸੈਸ਼ਨ ਦਿੰਦੇ ਉਹਨਾਂ ਨੂੰ, ਕਿਸ ਕਿਸਮ ਦਾ ਜਿਹੜਾ ਉਹਨਾਂ ਦੇ ਨਾਲ ਟ੍ਰੇਡ ਕਰਦੇ ਆ, ਕਿਹੜੇ ਉਹਨਾਂ ਕੋਲ ਹਥਿਆਰ ਕਰਦੇ ਆ। ਬ੍ਰਿਕਸ ਬਾਰੇ ਇਹਨਾਂ ਨੂੰ ਕਹਿ ਸਕਦੇ ਆ ਵੀ ਬ੍ਰਿਕਸ ਤੇ ਤੁਸੀਂ ਥੋੜਾ ਜਿਹਾ ਉਸ ਕਰੰਸੀ ਵਾਲੇ ਪਾਸੇ ਨਾ ਚੱਲੋ। ਤੋ ਇਸ ਕਰਕੇ ਉਹ ਜਿਹੜੇ ਆਹ ਜਿਹੜੇ ਇਲੀਗਲ ਵਾਲੀ ਗੱਲ ਹੈਗੀ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਇਹਦੇ ਤੋਂ ਕੋਈ ਅਸਰ ਪੈਣ ਵਾਲਾ ਹੈਗਾ, ਕਿਉਂਕਿ ਉਹਦੀ ਇੰਟਰਨਲ ਉਹਨਾਂ ਦੀ ਪਾਲਿਸੀ ਦਾ ਹਿੱਸਾ ਹੈਗਾ। ਔਰ ਉੱਥੇ ਸੰਸਥਾਵਾਂ ਜਿਹੜੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ, ਉਹ ਸੰਸਥਾਵਾਂ ਇੰਨੀਆਂ ਕਮਜ਼ੋਰ ਨਹੀਂ ਹੈ, ਕਮਜ਼ੋਰ ਤਾਂ ਹੋਈਆਂ ਪਹਿਲਾਂ ਨਾਲੋਂ, ਪਰ ਇੰਨੀਆਂ ਕਮਜ਼ੋਰ ਵੀ ਨਹੀਂ ਹੈਗਾ ਵੀ ਇੱਕ ਪ੍ਰਾਈਮ ਮਿਨਿਸਟਰ ਜਾ ਕੇ ਕਵੇ ਕਿ ਭਾਈ ਤੁਸੀਂ ਇੱਦਾਂ ਕਰ ਲਓ।
ਹੂੰ
ਉਹ ਤੇ ਉਹ ਜਿਹੜਾ ਭਾਣਾ ਵਰਤਣਾ ਹੀ ਵਰਤਣਾ। ਜਿਹੜੇ ਇਲੀਗਲ ਗਏ ਆ, ਜਿਹੜੇ ਡਿਟੈਂਸ਼ਨ ਸੈਂਟਰਸ ਦੇ ਵਿੱਚ ਹੈਗੇ ਆ, ਔਰ ਜਿਹੜੇ ਉਹ ਹੈਗੇ, ਹਾਂ ਇਹ ਥੋੜਾ ਕਹਿ ਸਕਦੇ ਵੀ ਥੋੜਾ ਹਿਊਮਨ ਜਿਹੜਾ ਜਿਹੜਾ ਉਹਨਾਂ ਨਾਲ ਕੀਤਾ ਜਾਵੇ, ਪਰ ਉਹ ਵੀ ਕਹਿਣਗੇ ਸਾਡਾ ਰੂਲ ਇਹ ਹੈਗਾ, ਜਿਹੜਾ ਬੰਦਾ ਇਲੀਗਲ ਆਇਆ ਇੱਥੇ, ਜਿਹੜਾ ਬੰਦਾ ਇੱਦਾਂ ਐਂਟਰ ਕੀਤਾ ਵਾ, ਉਹ ਸਾਡਾ ਰੂਲ ਇਹ ਕਹਿੰਦਾ ਵੀ ਉਹਨੂੰ ਜਦੋਂ ਦੇਸ਼ ਚੋਂ ਛੱਡ ਕੇ ਆਉਣਾ ਉਹਨੂੰ ਇਸ ਤਰੀਕੇ ਨਾਲ ਕਰੋ।
ਹੂੰ
ਤਾਂ ਇਸ ਕਰਕੇ ਇਹ ਇਹ ਇੱਕ ਵੱਖਰੀ ਤਰੀਕਾ ਹੈਗਾ, ਇਹਦੇ ਨਾਲ ਕੋਈ ਫਰਕ ਪੈਣ ਵਾਲੀ ਮੈਨੂੰ ਨਹੀਂ ਲੱਗਦਾ ਵੀ ਕੋਈ ਇਹਦੇ ਨਾਲ ਗੱਲ ਹੋਊਗੀ। ਹਾਂ, ਕੋਈ ਛੋਟਾ ਮੋਟਾ ਦੇਸ਼ ਹੋਵੇ ਤੇ ਉੱਥੇ ਤੇ ਗੱਲ ਚੱਲ ਜਾਂਦੀ ਆ, ਪਰ ਉਹ ਦੇਸ਼ ਦੀ ਤੇ ਪਾਲਿਸੀ ਇਹ ਹੈਗੀ। ਮੈਸੇਜ ਕਨਵੇ ਜ਼ਰੂਰ ਕੀਤਾ ਹੈ, ਠੀਕ ਆ ਕਿ ਭਾਵੇਂ ਗੁਜਰਾਤੀ ਜ਼ਿਆਦੇ ਸੀ, ਮੈਸੇਜ Punjab ਵਾਲਿਆਂ ਨੂੰ ਦਿੱਤਾ ਉਹਨਾਂ ਨੇ।
ਹੂੰ
ਲਿਆ ਕੇ ਜਹਾਜ਼ ਤਾਰ ਕੇ ਵੀ ਭਾਈ ਇੱਦਾਂ ਨਾ ਕਰੋ ਤੁਸੀਂ। ਤੇ ਇਹ ਹੁਣ ਸਾਡੀ ਸਰਕਾਰ ਦਾ ਬਣਦਾ ਵੀ ਜਿਹੜੇ ਏਜੰਟਾਂ ਨੇ ਇਹ ਸਾਰਾ ਕੁਝ ਕੀਤਾ ਹੈ, ਜੇ ਉਹ ਪ੍ਰੂਫ ਹੋ ਜਾਂਦਾ, ਜੇ ਸਟੇਟ the will ਹੋਵੇ, ਜੇ ਸਿਸਟਮ ਦੀ will ਹੋਵੇ, ਜਿੰਨੀ ਰਿਕਵਰੀ ਥੋੜ੍ਹੀ ਬਹੁਤੀ ਕਰਕੇ ਇਹਨਾਂ ਲੋਕਾਂ ਨੂੰ ਕੰਪਨਸੇਟ ਕੀਤਾ ਜਾਵੇ।
ਹੂੰ
ਪਰ ਕਿਉਂ ਆਪਾਂ ਸਭ ਪਤਾ ਵੀ ਉਹ ਕਿਹਨੂੰ ਨਹੀਂ ਪਤਾ ਕਿਹੜਾ ਏਜੰਟ ਸੀਗਾ, ਕਿਹੜਾ ਕਿਹਦੇ ਨਾਲ ਹੀ ਜੁੜਿਆ, ਨਹੀਂ ਪਤਾ ਕੱਲ੍ਹ ਨੂੰ ਕਿਹੜੀ ਬਿਊਰੋਕ੍ਰੇਸੀ ਨਾਲ ਜੁੜਿਆ ਵੀ ਹੋ ਸਕਦਾ, ਕੋਈ ਪੋਲੀਟੀਕਲ ਲੀਡਰ ਦਾ, ਸਰਪੰਚ ਦਾ ਹੀ ਕੋਈ ਹੋ ਸਕਦਾ ਉਹਦੇ ਵਿੱਚੋਂ, ਸਰਪੰਚ ਦਾ ਐਮ ਐਲ ਏ ਆ ਗਿਆ।
ਹੂੰ ਹੂੰ ਹੂੰ
ਤੇ ਜੇ Punjab ਦਾ ਹਾਲ ਇਹ ਆ ਵੀ ਜੇ ਇੱਕ ਐਮ ਐਲ ਏ ਇੱਕ ਥਾਣੇਦਾਰ ਨੂੰ ਇਹ ਕਹਿੰਦਾ ਵੀ ਉਹਦੇ ਗੱਟੂ ਜਿਹੜੇ ਹੈਗੇ ਆ, ਉਹ ਜਿਹੜੇ ਬੰਦੇ ਫੜੇ ਚਾਈਨਾ ਡੋਰ ਦੇ, ਉਹਨੂੰ ਛੱਡ ਦੇ, ਤੇ ਫਿਰ ਤੁਸੀਂ ਕਿੱਦਾਂ ਆਸ ਰੱਖ ਸਕਦੇ ਵੀ ਏਡੇ ਵੱਡੇ ਏਜੰਟਾਂ ਨੂੰ ਜਿਹੜਾ ਇਹ ਹੱਥ ਪਾਊਗਾ?
ਹੂੰ
ਤੇ ਸਾਨੂੰ ਆਪਣਾ ਸਿਸਟਮ ਸੁਧਾਰਨਾ ਪਊਗਾ। ਅਸੀਂ ਆਪਣੇ ਸਿਸਟਮ ਨੂੰ ਫਲੋਰਿਸ਼ ਹੋਣ ਦਿੱਤਾ। ਹਰ ਤੀਸਰੀ ਦੁਕਾਨ ਕਿਸੇ ਸਮੇਂ 'ਚ ਕੈਮਿਸਟ ਦੀਆਂ ਦੁਕਾਨਾਂ ਖੁੱਲ੍ਹੀਆਂ ਸੀਗੀਆਂ, ਤੇ ਉਹ ਤੋਂ ਬਾਅਦ ਜਿਹੜੀ ਤੁਹਾਡੀ ਆ ਜਿਹੜੀ ਸੀ ਬਾਹਰ ਭੇਜਣ ਵਾਲੇ ਆ ਗਏ ਸੀ। ਕਿੱਥੋਂ ਇੰਨੇ ਆ ਗਏ? ਕੀ ਉਹਨਾਂ ਦੀ ਹੋਈ ਆ, ਕੋਈ ਕੋਈ ਰਜਿਸਟ੍ਰੇਸ਼ਨ ਹੋਈ ਆ?
ਹੂੰ ਆਇਲਟਸ
ਇਹ ਦਸਾਂ ਸਾਲਾਂ ਤੋਂ ਚੱਲ ਰਿਹਾ, ਥੋੜ੍ਹਾ ਬਹੁਤਾ ਰੈਗੂਲੇਟ ਤੇ ਕਰੋ। ਉਹਨਾਂ ਨੂੰ ਇਹ ਤਾਂ ਪੁੱਛੋ ਭੇਜਣ ਡਏ ਆ।
ਹੂੰ
ਸਾਡਾ ਵੀ ਕਸੂਰ ਆ, ਇੱਥੇ ਸਾਡੇ ਵੀ ਮੁੰਡੇ ਗਏ ਆ, ਦੱਸਦੇ ਨਹੀਂ ਕਿਸੇ ਨੂੰ, ਆਪਣੇ ਸਕੇ ਚਾਚੇ ਤਾਏ ਨੂੰ ਨਹੀਂ ਦੱਸਦੇ ਵੀ ਅਸੀਂ ਮੁੰਡਾ ਬਾਹਰ ਨਾ ਨਜਾਇਜ਼ ਭੇਜਣ ਲੱਗੇ ਆ, ਪਤਾ ਨਾ ਲੱਗ ਜੇ ਕਿਤੇ, ਭਾਨੀ ਨਾ ਮਾਰ ਤੇ ਈਰਖਾ ਨਾ ਕਰ ਲੇ।
ਹੂੰ
ਆ ਤਾਂ ਹੁਣ ਜਦੋਂ ਵਾਪਸ ਆਉਣ ਡਏ, ਹੁਣ ਪਤਾ ਲੱਗਦਾ ਵੀ ਇਹ ਤਾਂ ਜੇ ਗੱਲ ਸਾਨੂੰ ਕੀਤੀ ਹੁੰਦੀ ਤਾਂ ਅਸੀਂ ਦੱਸ ਦਿੰਦੇ। ਮੇਰੇ ਕਹਿਣ ਤੋਂ ਭਾਵ ਹੈਗਾ ਲੋਕਾਂ ਦੀ ਲੋੜ ਆ, ਕੋਈ ਮੁਸੀਬਤ ਵੇਲੇ ਨਾ ਦੇਸ਼ ਦੇ ਨਾਲ ਖੜਾ ਹੁੰਦਾ, ਸਿਰਫ ਤੁਹਾਡੀਆਂ ਲੱਤਾਂ 'ਚ ਕਿੰਨਾ ਕੁ ਜ਼ੋਰ ਹੈਗਾ ਉਹਨੇ ਸਾਰਾ ਇਹ ਜਿਹੜਾ ਝੱਲਣਾ ਪੈਣਾ ਹੁੰਦਾ।
ਹੂੰ ਹੂੰ
ਹੁਣ ਇਹ ਨੈਚੁਰਲੀ ਇੰਡੀਆ ਨੂੰ ਜਾਂ ਹੋਰ ਦੇਸ਼ ਵੀ ਜਿਹੜੇ ਹੈਗੇ ਜਿੱਥੋਂ ਇਲੀਗਲ ਆਏ ਆ, ਉਹ ਉਹਨਾਂ ਨੇ ਜੇ ਭੇਜਣਾ ਸ਼ੁਰੂ ਕਰ ਦਿੱਤਾ। ਅਜੇ ਤਾਂ ਕੈਨੇਡਾ ਵਾਲਿਆਂ ਦੇ ਜਹਾਜ਼ ਆਉਣੇ ਆ ਕਰਕੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਨੇ ਉੱਥੇ ਰਿਪੋਰਟ ਹੀ ਨਹੀਂ ਕੀਤਾ, ਜਾਂ ਜਿਹੜੇ ਪੰਦਰਾਂ ਅਮਰੀਕਾ ਚਲੇ ਗਏ ਆ, ਜਾਂ ਜਿਨ੍ਹਾਂ ਨੇ ਪੋਲੀਟੀਕਲ ਅਸਾਈਲਮ ਲੈ ਲਈ।
ਹੂੰ ਜੀ ਹੂੰ
ਮੈਨੂੰ ਕੋਈ ਦੱਸ ਰਿਹਾ ਸੀ ਵੀ ਅਸਾਈਲਮ ਦੇ ਕੇਸ ਪਹਿਲਾਂ ਬਹੁਤ ਲੰਬੇ ਪੈ ਰਹਿੰਦੇ ਸੀਗੇ, ਹੁਣ ਉਹ ਬਹੁਤ ਜਲਦੀ ਉਹਨਾਂ ਦਾ ਨਿਬੇੜਾ ਕਰ ਰਹੇ ਆ। ਉਹ ਨਿਬੇੜਾ ਕਰਨ ਦੇ ਨਾਲ ਹੀ ਫਿਰ ਉਹਨਾਂ ਨੂੰ ਕਹਿੰਦੇ ਵੀ ਭਾਈ ਜਾਓ ਤੁਸੀਂ ਜਿੱਥੋਂ ਆਏ ਤੋਂ। ਹੁਣ ਉਹਨਾਂ ਦੀ ਸਿਰਦਰਦੀ ਬਣੀ ਵੀ ਅਸੀਂ ਇਹਨਾਂ ਖਰਚਾ ਕਿਉਂ ਝੱਲੀਏ,
ਹੂੰ ਜੀ
ਇਹ ਸਾਡਾ ਦੇਸ਼ ਕਿਉਂ ਚੱਲੇ? ਉਹ ਕੱਲ੍ਹ ਨੂੰ ਟਰੰਪ ਸਾਹਿਬ ਕਦੇ ਮੋਦੀ ਸਾਹਿਬ ਨੂੰ ਇਹ ਨਾ ਕਹਿ ਦੇਣ ਵੀ ਤੁਸੀਂ ਆਪਣੇ ਜਹਾਜ਼ ਭੇਜੋ ਜੀ, ਜੇ ਤੁਸੀਂ ਆਪਣੇ ਨਾਗਰਿਕਾਂ ਨੂੰ ਲੈ ਕੇ ਜਾਣਾ ਵਾ ਤੇ ਤੁਸੀਂ ਏਦਾਂ ਕਰੋ ਆਪਣੇ ਜਹਾਜ਼ ਲੈ ਆਓ ਤੇ ਇੱਥੋਂ ਆਪਣੇ ਬੰਦੇ ਲੈ ਚਲੋ।
ਹੂੰ
ਉਹ ਸ਼ਾਇਦ ਇਹ ਵੀ ਨਾ ਮੰਨਣ ਇਹ ਗੱਲ ਨੂੰ।
ਹੂੰ ਹੂੰ ਜੀ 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 ਬਿਲਕੁਲ। ਖੈਰ, ਅੱਜ ਦੇ ਇਹ ਸਾਰੇ ਤਮਾਮ ਮਸਲੇ ਜਿਨ੍ਹਾਂ ਉੱਤੇ ਬੜੇ ਵਿਸਤਾਰ ਨਾਲ ਸਾਡੇ ਸੰਗ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ। ਖੈਰ, ਸਾਡੇ ਨਾਲ ਜੁੜੇ ਰਹੇ ਉੱਘੇ ਰਾਜਸੀ ਮਾਹਰ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਡਾਕਟਰ ਸੇਖੋਂ ਸਾਹਿਬ, ਚੈਨਲ E-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you ਜੀ, thank you very much, thank.
E mission Punjabi.